ਕੀ ਕਰਨ ਦੀ ਆ?
ਆ ਗਏ ਜੇ ਤੁਸੀਂ?
ਆਹੋ ਆ ਗਿਆ। ਕੀ ਕਰਨ ਦੀ ਆ?
ਚੌਲ ਬਣਾਏ ਸੀ ਤੇ ਹੁਣ ਸਾਰੇ ਕਹਿੰਦੇ ਖਾਣ ਨੂੰ ਮਨ ਨਹੀਂ ਹੈਗਾ ਹਜੇ, ਤੇ ਮੈਂ ਕਿਹਾ ਚੱਲ ਏਦਾਂ ਹੀ ਬੰਦ ਕਰਕੇ ਰੱਖ ਦਿੰਨੀ ਆ, ਠਹਿਰ ਕੇ ਫੇਰ ਮਾੜੀ ਜਿਹੀ ਸਟੀਮ ਦਵਾ ਕੇ ਚਾਹ ਬਣਾ ਕੇ ਤੇ ਦੇ ਦਾਂਗੀ। ਸਵੇਰੇ ਪਰੌਂਠੇ ਖਾ ਲਏ ਸੀ ਨਾ ਗੋਭੀ ਵਾਲੇ, ਤਾਂ ਕਰਕੇ।
ਨਾ ਫਲ ਫਰੂਟ ਵੀ ਕੱਟ ਲਿਆ ਕਰੋ, ਪਏ ਪਏ ਸੜੀ ਜਾਂਦੇ ਆ।
ਕੱਟ ਦੇਣੀ ਹੈ ਜੀ।
ਤਾਂ ਹੁਣ ਕੀ ਕੱਟਣ ਦਾ ਫਾਇਦਾ, ਹੁਣ ਤਾਂ ਸੜ ਗਏ।
ਨਹੀਂ ਪਏ ਫ੍ਰਿਜ 'ਚ, ਇਹ ਦੋ ਪੀਸ ਹੀ ਖਰਾਬ ਸੀ ਤਾਂ ਮੈਂ ਬਾਹਰ ਕੱਢ ਤੇ।
ਬੜਾ ਖਲਾਰਾ ਪਾਇਆ, ਕੀ ਗੱਲ, ਕੋਈ ਆਇਆ ਸੀ?
ਹਾਂਜੀ, ਨਾਲ ਦੇ ਆਏ ਸੀ ਜਰਾ, ਭਾਜੀ ਦੇ ਗਏ ਨੇ, ਇਹਨਾਂ ਦਾ ਘਰ ਪਾਠ ਹੈਗਾ ਨਾ।
ਅੱਛਾ।
ਤੇ ਬਸ ਫਿਰ ਮੈਂ ਚਾਹ ਪਾਣੀ ਪਿਆਇਆ ਸੀ।
ਚਲੋ ਤੂੰ ਛੇਤੀ ਛੇਤੀ ਨਾ ਫਰੀ ਹੋ, ਆਪਾਂ ਕੰਮ ਜਾਣਾ।
ਕਿੱਥੇ ਜਾਣਾ ਜੀ? ਕੰਮ ਬੜਾ ਪਿਆ ਘਰ, ਕਿੱਥੇ ਜਾਣਾ ਮੈਨੂੰ ਦੱਸੋ।
ਉਹ ਤੈਨੂੰ ਪਤਾ ਹੀ ਆ, ਛੋਟੇ ਦੇ ਘਰ ਫੰਕਸ਼ਨ ਆ, ਆਪਾਂ ਉੱਥੇ ਜਾਣਾ ਬਾਅਦ ਚ। ਉਹਨਾਂ ਕੀ ਪਤਾ ਕਿਹੜੇ ਠਾਹ ਸੋਟਾ ਮਾਰਨਾ ਕਿ ਆ ਜਾਓ ਆ ਜਾਓ ਆ ਜਾਓ।
ਆਇਆ ਤਾਂ ਗੱਲ ਹੈਗੀ ਹੈ।
ਉਹਨਾਂ ਦੀ ਵੀ ਤਿਆਰੀ ਕਰਨੀ ਆ, ਨਾਲ ਤੂੰ ਵੀ ਸੂਟ ਸਾਟ ਲਾਇਆ, ਚੱਲੀਏ।
ਹਾਂ, ਮੁੜ ਕੇ ਐਡੇ ਟਾਈਮ ਮੇਰੇ ਰੋਲੇ ਪੈਂਦੇ ਹੁੰਦੇ ਨਾ, ਸੂਟ ਨੀ ਗਾ, ਝੁਮਕੇ ਨੀ ਗੇ, ਜੁੱਤੀ ਨੀ ਗੀ, ਲੈਣਾ ਤੇ ਮੈਂ ਸਾਰਾ ਕੁਝ ਹੀ ਹੈ।
ਉਹ ਤੇਰਾ ਜ਼ਿਆਦਾ ਕਲੇਸ਼ ਰਹਿੰਦਾ, ਹੋਰ ਗੱਲ ਕੋਈ ਨਹੀਂ ਗੀ, ਬਾਕੀ ਸਾਂਭੀ ਜਾਂਦੀ ਆ।
ਨਾ ਨਾ, ਤੁਹਾਡਾ ਤੇ ਰਹਿੰਦਾ ਹੀ ਨਹੀਂ, ਮੁੜ ਕੇ ਤੁਸੀਂ ਵੀ ਮੌਕੇ ਤੇ ਕਹਿੰਦੇ ਹੁੰਦੇ ਹੋ ਆਪਣਾ ਤਾਂ ਸਾਰਾ ਕੁਝ ਲੈ ਲੈਣੀ ਹੈ, ਤੇ ਮੇਰੇ ਕੱਪੜੇ ਕਿੰਨੇ ਲਿਆਣੇ ਹੁੰਦੇ ਨੇ, ਤੇ ਤੁਹਾਡੇ ਵੀ ਹਰ ਵਾਰੀ ਆਉਂਦੇ ਨੇ, ਇਹ ਨਾ ਭੁੱਲਿਓ।
ਚੱਲ ਤੈਨੂੰ ਖਿਆਲ ਆ ਗਿਆ ਨਾ, ਨਾਲ ਸਾਡੇ ਵੇਲੇ ਆਵੀਂ, ਚੱਲੀਏ।
ਅੱਛਾ ਮੇਰੀ ਗੱਲ ਸੁਣੋ, ਮਤਲਬ ਕਿ ਐਡੀ ਸੋਹਣੀ ਕੋਠੀ ਉਹਨਾਂ ਦੀ, ਉਹ ਵੇਚ ਕੇ ਉਹਨੇ ਪੰਜ ਛੇ ਸੌ ਗਜ ਦੀ ਕੋਠੀ ਫੇਰ ਤਿਆਰ ਕਰ ਲਈ ਹੈ।
ਹਾਂ। ਹੂੰ। ਹੂੰ।
ਉਹਨਾਂ ਦਾ ਦਿਮਾਗ ਖਰਾਬ ਕਿ ਪੈਸਾ ਜ਼ਿਆਦਾ ਹੈਗਾ ਹੈ?
ਉਹ ਇਹਨਾਂ ਕੋਲ ਪੈਸਾ ਹੀ ਜ਼ਿਆਦਾ ਵਾ, ਹੋਰ ਗੱਲ ਕੋਈ ਨਹੀਂ ਗੀ।
ਚਲੋ ਇੱਕ ਗੱਲ ਵਧੀਆ ਜੇ, ਕੁੜੀ ਸੌਖੇ ਘਰ ਹੈ ਤੇ ਜੀ ਵੀ ਸਾਰੇ ਘਰ ਦੇ ਚੰਗੇ ਹੈਗੇ ਜੇ, ਹੈਨਾ?
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਚਲੋ ਮੈਂ ਤੇ ਕਹਿੰਨੀ ਆ ਮਹੀਨਾ ਪੈ ਹੀ ਜਾਵੇ ਹਜੇ, ਕਿਉਂਕਿ ਹਜੇ ਸਲਾਹਾਂ ਉਹਨਾਂ ਦੇ ਹੋਣ ਡਈਆਂ ਕਿ ਅੱਜ ਮਹੂਰਤ ਕਰਨਾ, ਅੱਜ ਕਰਨਾ ਹੈ।
ਉਹ ਤਾਂ ਹੀ ਤੈਨੂੰ ਕਹਿੰਦੇ ਆਪਾਂ ਚੱਲੀਏ, ਕੁਛ ਪਤਾ ਹੋਣਾ ਕਦੋਂ ਆਣਾ।
ਚਲੋ ਤੁਸੀਂ ਮੰਮੀ ਕੋਲ ਬੈਠੋ, ਮੈਂ ਆਉਂਦੀ ਹੁਣੇ।
ਚੱਲ ਆ ਜਾ ਛੇਤੀ।
ਠੀਕ ਹੈ ਜੀ।
ਆ ਗਿਆ ਕਰਨ?
ਆਹੋ ਆ ਗਿਆ।
ਕਦੋਂ ਕੁ ਆਇਆ ਵਾ?
ਉਹ ਪੰਜ ਦਸ ਮਿੰਟ ਹੋਏ ਹੁਣੇ ਆਇਆ ਮੈਂ।
ਚੱਲ ਚੰਗਾ ਕੀਤਾ ਹੀ ਆ ਗਿਆ ਵਾ ਵੇਲੇ ਨਾਲ ਅੱਜ। ਤੇ ਮੈਂ ਵੀ ਤੈਨੂੰ ਇੱਕ ਗੱਲ ਕਹਿਣੀ ਸੀ।
ਦੱਸੋ।
ਮੈਂ ਕਿਹਾ ਸਿਮਰਤ ਨੂੰ ਫੋਨ ਕਰਕੇ ਤੇ ਸੱਦੀਏ, ਉਹਨਾਂ ਦੇ ਪ੍ਰੋਗਰਾਮ ਪਤਾ ਨਹੀਂ ਕਿਹੜੇ ਵੇਲੇ ਆ ਜਾਣਾ ਵਾ, ਤੇ ਉਹਨੂੰ ਨਾਲ ਖੜ ਕੇ ਨਾ ਬਾਜ਼ਾਰ ਤੇ ਕੱਪੜਾ ਲੀੜਾ ਬਣਾ ਲਿਆਈਏ।
ਓਹੋ, ਮੈਂ ਵੀ ਅੰਜੂ ਨੂੰ ਇਹੀ ਕਹਿਣ ਡਿਆ ਹਾਂ ਕਿ ਆਪਾਂ ਜਾ ਕੇ ਕੱਪੜੇ ਲੀੜੇ ਲੈ ਆਈਏ, ਨਾਲ ਉਹਦੇ ਵੀ ਲੈ ਆਊਗੀ।
ਆਹੋ, ਪਰ ਉਹਨੂੰ ਨਾਲ ਲੈ ਕੇ ਜਾਣਾ ਸਿਮਰਤ ਨੂੰ, ਉਹਦੀ ਪਸੰਦ ਦੇ ਬਣਾਉਣੇ ਆ, ਤੈਨੂੰ ਪਤਾ ਮੁੜ ਕੇ ਉਹਨੂੰ ਪਸੰਦ ਨਹੀਂ ਆਉਂਦੇ ਕਿਸੇ ਦੇ, ਫਿਰ ਐਵੇਂ ਪੈਸੇ ਵੀ ਤੁਸੀਂ ਖਰਚਾਉਣੇ ਆ ਤੇ ਅਗਲੀ ਨੇ ਸਮਾ ਕੇ ਪਾਇਆ ਵੀ ਨਾ ਤੇ ਕੀ ਫਾਇਦਾ। ਇਸ ਕਰਕੇ ਉਹਦੀ ਪਸੰਦ ਦਾ ਬਣਾਉਣਾ ਵਾ, ਜਿੱਦਾਂ ਦਾ ਕਹੂਗੀ ਨਾ ਉਦਾਂ ਦਾ, ਸਾਰੇ ਪਰਿਵਾਰ ਦੀ ਉਹਨੂੰ ਪਸੰਦ ਪਤਾ ਵਾ, ਉਹ ਸਾਰਿਆਂ ਦੇ ਆਪਣੀ ਪਸੰਦ ਨਾਲ ਖਰੀਦ ਲੂਗੀ।
ਆ ਮੈਨੂੰ ਇੱਕ ਗੱਲ ਦੱਸੋ, ਫੰਕਸ਼ਨ ਉਧਰ ਆ ਤਾਂ ਉਹਨਾਂ ਦੇ ਮਨਪਸੰਦ ਦੀ ਚੀਜ਼ ਲੈ ਕੇ ਦੇਣੀ ਆ, ਤਾਂ ਸਾਨੂੰ ਕੱਪੜਾ ਲੀੜਾ ਵੇਖਣ ਦੀ ਅਕਲ ਨਹੀਂ ਗਈ? ਕੱਲ ਨੂੰ ਉਹਦੇ ਜਵਾਕ ਹੋਣੇ ਆ, ਫਿਰ ਉਹਨਾਂ ਦੇ ਮਨਪਸੰਦ ਦੀ ਚੀਜ਼ ਲੈ ਕੇ ਆਉਣੀ ਆ ਜਾਂ ਉਹਨਾਂ ਨੂੰ ਵੇਖਣਾ ਵਾ? ਉਹ ਸਾਡੇ ਆਪਾਂ ਆਪਾਂ ਨੂੰ ਆਪਣੀ ਜੇਬ ਵੇਖਣੀ ਪੈਣੀ ਆ।
ਜੇਬ ਦਾ ਕੀ ਵੇਖਣਾ, ਜੇ ਤੁਸੀਂ ਆਪਣੀ ਪਸੰਦ ਨਾਲ ਲਿਆਓਗੇ ਤਾਂ ਵੀ ਪੈਸੇ ਖਰਚ ਕੇ ਹੀ ਲਿਆਉਣੇ ਆ, ਕਿਤੇ ਮਾੜੇ ਮੋਟੇ ਤੇ ਨਹੀਂ ਲਿਆਉਣੇ, ਵਧੀਆ ਹੀ ਲਿਆਉਣੇ ਆ। ਤੇ ਜੇ ਉਹ ਕੁੜੀ ਨਾਲ ਚੱਲ ਜੂਗੀ ਤੇ ਕੀ ਹਰਜ ਆ, ਉਹ ਆਪਣੀ ਪਸੰਦ ਦੇ ਲੈ ਆਊਗੀ। ਪਤਾ ਹੀ ਆ ਤੈਨੂੰ ਸ਼ੁਰੂ ਤੋਂ ਉਹਦੀ ਆਦਤ ਆ, ਕਿੰਨੀ ਜਿੱਦੀ ਆ। ਜਦੋਂ ਨਾ ਪਸੰਦ ਆਏ ਨਾ ਤਾਂ ਉਹਨੇ ਇੱਥੇ ਹੀ ਸੁੱਟ ਜਾਣੇ ਆ, ਤੇ ਕੋਈ ਫਾਇਦਾ ਵੀ ਨਹੀਂ ਹੋਣਾ ਤੁਹਾਡੇ ਦਿੱਤੇ ਲਿੱਤੇ ਦਾ।
ਉਹ ਅਸੀਂ ਮਾੜੀ ਲੈ ਕੇ ਆਉਣੀ ਆ? ਅੰਜੂ ਨਿਆਣੀ ਆ, ਦੱਸ।
ਉਹ ਮੈਨੂੰ ਪਤਾ ਤੁਸੀਂ ਮਾੜੇ ਨਹੀਂ ਖਰੀਦੋਗੇ, ਪਰ ਮੈਂ ਜਦੋਂ ਕਹਿਤਾ ਕੁੜੀ ਦੀ ਪਸੰਦ ਦੇ ਆਉਣਗੇ ਤੇ ਬਸ ਕੁੜੀ ਦੀ ਪਸੰਦ ਦੇ ਆਉਣਗੇ। ਮੈਂ ਉਹਨੂੰ ਫੋਨ ਕਰਤਾ, ਉਹ ਆਉਂਦੀ ਹੁਣੀ ਹੁਣੇ। ਤੇ ਮੇਰੀ ਗੱਲ ਸੁਣ, ਨਾਲੇ ਹੋਰ ਵੀ ਆਪਾਂ ਸਲਾਹ ਕਰ ਲਈਏ ਵੀ ਉੱਥੇ ਦੇਣਾ ਲੈਣਾ ਕੀ ਆ। ਕੋਈ ਚੀਜ਼ ਚਾਜ ਵੀ ਦੇਣੀ ਪੈਣੀ ਆ, ਕੋਈ ਮਹੂਰਤ ਆ ਉਹਨਾਂ ਦਾ, ਕੋਈ ਸੋਫਾ, ਕੋਈ ਫਰਿੱਜ। ਕੁੜੀ ਨੂੰ ਪੁੱਛ ਲਈਏ ਵੀ ਕਿਹੜੀ ਚੀਜ਼ ਦੀ ਲੋੜ, ਜਾਂ ਆਪਸ ਵਿੱਚ ਸਲਾਹ ਕਰੀਏ ਕੋਈ।
ਨਾ ਇੰਨਾ ਕੁਛ ਕੀ ਕਰਨ ਨੂੰ ਦੇਣਾ ਵਾ? ਉਹਨੂੰ ਬੈੱਡ ਨਾਲ ਬੈੱਡ ਦਿੱਤਾ, ਰਸੋਈ ਦਾ ਸਾਰਾ ਸਮਾਨ ਦਿੱਤਾ, ਉਹ ਗੱਡੀ ਦਿੱਤੀ, ਸਾਰਾ ਫਰਨੀਚਰ ਬਣਾ ਕੇ ਦਿੱਤਾ। ਹੁਣ ਨਵੀਂ ਚੀਜ਼ ਦੇਣੀ ਜ਼ਰੂਰੀ ਆ? ਨਾ ਦੋ ਸਾਲਾਂ ਦੇ ਵਿੱਚ ਸਾਰਾ ਸਮਾਨ ਹੰਡ ਜਾਂਦਾ ਨਾ। ਮੇਰੇ ਵਿਆਹ ਨੂੰ ਦਸ ਸਾਲ ਹੋ ਗਏ, ਅਜੇ ਤੱਕ ਨਹੀਂ ਹੰਡੀ।
ਉਹ ਆ ਗੱਲ ਨਹੀਂ ਹੁੰਦੀ ਹੰਡਣ ਦੀ ਜਾਂ ਨਵੇਂ ਦੀ, ਗੱਲ ਇਹ ਹੁੰਦੀ ਆ ਕਿ ਪੇਕੇ ਆ, ਖਾਲੀ ਹੱਥ ਥੋੜਾ ਜਾਵਾਂਗੇ। ਲੋਕੀ ਤੇ ਇੱਕ ਕਮਰਾ ਪਾ ਕੇ ਵੀ ਉਹਦਾ ਦੁਬਾਰਾ ਮਹੂਰਤ ਕਰ ਲੈਣਾ, ਕਿਤੇ ਪਾਠ ਕਰਾ ਲੈਣਾ, ਤਾਂ ਵੀ ਪੇਕਿਆਂ ਨੂੰ ਵੱਧ ਚੜ ਕੇ ਜਾਣਾ ਪੈਂਦਾ ਵਾ, ਕੋਈ ਨਾ ਕੋਈ ਚੀਜ਼ ਖੜਨੀ ਪੈਂਦੀ ਆ। ਤੇ ਉਹਨਾਂ ਨੇ ਤੇ ਫੇਰ ਪੂਰੀ ਕੋਠੀ ਨਵੀਂ ਪਾਈ ਆ।
ਮੇਰੀ ਤੇ ਮੰਨੋ, ਆਪਾਂ ਇਕੱਲੇ ਪੈਸੇ ਦੇ ਦਿੰਦੇ ਆ, ਉਹ ਅਗਲੇ ਦੇ ਕੰਮ ਆ ਜਾਣਗੇ।
ਉਹ ਪੈਸੇ ਤੇ ਜਿਹੜੇ ਨਾਲ ਆਪਾਂ ਦੇਣੇ ਦੇਣੇ ਹੀ ਆ, ਪਰ ਜਿਹੜਾ ਚੀਜ਼ ਦਾ ਨਾਂ ਹੁੰਦਾ ਨਾ, ਉਹ ਚੀਜ਼ ਦਾ ਹੀ ਹੁੰਦਾ ਵਾ। ਪੈਸੇ ਦਿੱਤਿਆਂ ਨੂੰ ਕਿੰਨੇ ਵੇਖਣਾ ਵਾ ਵੀ ਕਿੰਨੇ ਦਿੱਤੇ ਕਿੰਨੇ ਨਹੀਂ। ਉਹ ਤੇ ਲਿਫਾਫੇ 'ਚ ਪਾ ਕੇ ਭਾਵੇਂ ਪੰਜ ਸੌ ਦੇ ਆਓ ਤੇ ਭਾਵੇਂ ਦਸ ਹਜ਼ਾਰ ਦੇ ਆਓ, ਉਹ ਨੀ ਕਿਸੇ ਨੂੰ ਪਤਾ ਹੁੰਦਾ। ਚੀਜ਼ ਸਾਹਮਣੇ ਵੇਖ ਕੇ ਪਤਾ ਲੱਗਦਾ ਵੀ ਪੇਕੇ ਕੁਛ ਲੈ ਕੇ ਆਏ ਆ।
ਚੰਗਾ ਭਾਈ, ਆਪਾਂ ਤੇ ਮੰਨ ਹੀ ਸਕਦੇ ਆ, ਬਾਕੀ ਕਰਨੀ ਤੁਸੀਂ ਆਪਣੀ ਮਰਜ਼ੀ ਹੈ, ਜਿੱਦਾਂ ਕਹੋਗੇ ਕਰ ਲਾਂਗੇ।
ਚੱਲ ਬੈਠ ਪੁੱਤ, ਮੈਂ ਨਾ ਤੇਰੇ ਲਈ ਨਾ ਠੰਡਾ ਪਾ ਕੇ ਲਿਆਉਣੀ।
ਨਹੀਂ ਨਹੀਂ, ਰਹਿਣ ਦੋ, ਮੈਂ ਨਹੀਂ ਪੀਣਾ ਪਾਣੀ।
ਕਿਉਂ?
ਨਹੀਂ ਨਹੀਂ, ਮੇਰਾ ਮਨ ਨਹੀਂਗਾ। ਜੇ ਤੁਸੀਂ ਨਾ ਵੀ ਮੈਨੂੰ ਫੋਨ ਕਰਦੇ ਨਾ, ਮੈਂ ਤਾਂ ਉਦਾਂ ਵੀ ਅੱਜ ਆਉਣਾ ਸੀ ਤੁਹਾਡੇ ਵੱਲ।
ਆਹੋ, ਮੈਂ ਤੇ ਤਾਂ ਤੈਨੂੰ ਫੋਨ ਕੀਤਾ ਸੀਗਾ ਕਿ ਚੱਲ ਤੁਹਾਡਾ ਫੰਕਸ਼ਨ ਹੁਣ ਪਤਾ ਨੀ ਤੁਸੀਂ ਕਿਹੜੇ ਵੇਲੇ ਕੱਢ ਮਾਰਨੀ, ਤਰੀਕ ਤੇ ਹੋਣੀ ਤੁਸੀਂ ਮਿੱਥੀ ਤੇ ਹੈ ਨਹੀਂ ਆ, ਤੇ ਤਿਆਰੀ ਤੁਰੀ ਆਪਾਂ ਪਹਿਲੇ ਹੀ ਕਰ ਲਈਏ। ਤੇ ਮੈਂ ਕਰਨ ਉਹਨਾਂ ਨੂੰ ਕਹਿਣ ਨਹੀਂ ਹਾਂ ਕਿ ਸਿਮਰਤ ਨੂੰ ਨਾਲ ਲੈ ਜਾਓ ਤੇ ਉਹਦੀ ਪਸੰਦ ਦਾ ਨਾ ਲੀੜਾ ਕੱਪੜਾ ਬਣਾ ਲਿਆਓ, ਤੇ ਹੋਰ ਵੀ ਜੋ ਵੀ ਸਲਾਹ ਸਾਰੀ ਕਰ ਲਈਏ ਤੇਰੇ ਨਾਲ।
ਹੂੰ।
ਉਹ ਹਾਂ ਭਾਈ, ਸਹੀ ਕਹਿੰਦੇ ਆ। ਉਹ ਭੈਣੇ, ਅਸੀਂ ਹੁਣੇ ਚੱਲੇ ਹਾਂ, ਨਾਲ ਤੂੰ ਚੰਗਾ ਕੀਤਾ ਆ ਗਈ ਆ, ਤੇ ਨਾਲ ਸ਼ਾਪਿੰਗ ਹੋ ਜਾਊਗੀ। ਉਹ ਸ਼ਗਨ ਵੀ ਆਪਾਂ ਚੰਗਾ ਹੀ ਕਰਨ ਲੱਗੇ ਆ, ਤੇ ਨਾਲ ਸਾਈ ਫੜਾਈਏ, ਫਰਨੀਚਰ ਬਣਾਵਾਂਗੇ, ਫਰਨੀਚਰ ਦੀ ਤਿਆਰੀ ਨਾਲ ਹੀ ਕਰਾ ਦਿੰਦੇ ਆ।
ਫਰਨੀਚਰ? ਫਰਨੀਚਰ ਨਹੀਂ ਮੈਨੂੰ ਚਾਹੀਦਾ।
ਕਿਉਂ, ਕੀ ਗੱਲ ਹੋ ਗਈ?
ਉਹ ਚੀਜ਼ ਦੀ ਤੁਸੀਂ ਨਾ ਟੈਨਸ਼ਨ ਛੱਡੋ ਆਪਣੀ। ਜਦੋਂ ਕੋਠੀ ਬਣਵਾਈ ਨਾ, ਨਾਲ ਲੱਗਦੇ ਨਾ ਉਹਨਾਂ ਨੇ ਘਰ ਦਾ ਸਾਰਾ ਸਮਾਨ ਬਣਾ ਲਿਆ। ਫਰਿੱਜਾਂ ਤੁਹਾਨੂੰ ਪਤਾ ਮੰਮੀ ਅੱਗੇ ਤਿੰਨ ਤਿੰਨ ਆ, ਠੀਕ ਆ, ਬੈੱਡ ਵਗੈਰਾ ਵੀ ਉਹਨਾਂ ਨੇ ਬਣਾ ਲਏ ਤੇ ਸੋਫੇ ਤੇ ਨਾਲ ਹੀ ਉਹਨਾਂ ਨੇ ਬਣਵਾਈ ਦੇ ਦਿੱਤੀ ਸੀ। ਸਾਰਾ ਕੋਈ ਨਾ ਘਰ ਦਾ ਨਵਾਂ ਹੀ ਪਿਆ ਵਾ। ਜਿਹੜੇ ਤੁਸੀਂ ਮੈਨੂੰ ਦਿੱਤੇ ਸੀ ਨਾ ਘਰ ਦਾ ਸਮਾਨ, ਉਹ ਜਿਹੜਾ ਨਾ ਵੈਸੇ ਸਟੋਰ ਰੂਮ 'ਚ ਪਿਆ ਵਾ, ਤੇ ਜੇ ਤੁਸੀਂ ਨਵੇਂ ਦੇ ਦਿੱਤੇ ਤੇ ਉਹਨੂੰ ਮੈਂ ਕਿੱਥੇ ਰੱਖੂੰਗੀ? ਜਿੰਨਾ ਨਾਲੇ ਨਾ ਆਪਣੇ ਹਿਸਾਬ ਨਾਲ ਨਾ ਸੈਟਿੰਗ ਨਾਲ ਨਾ ਸਾਰਾ ਕੋਈ ਫਰਨੀਚਰ ਵਗੈਰਾ ਸਾਰਾ ਕੋਈ ਤਿਆਰੀ ਕਰਵਾ ਲਈ ਆ, ਤੇ ਉਹ ਚੀਜ਼ ਨਾ ਤੁਸੀਂ ਲਓ ਹੁਣ ਕਿ ਫਰਨੀਚਰ ਬਣਾ ਕੇ ਦੇਣਾ ਪੈਣਾ ਤੁਹਾਨੂੰ ਕੁਛ।
ਲੈ, ਤੁਹਾਡੇ ਕੋਲ ਤੇ ਚਾਰ ਛਿੱਲੜ ਆ, ਜੋ ਮਰਜ਼ੀ ਕਰੀ ਜਾਓ ਹੈ, ਪੈਸੇ ਦੇ ਸਿਰ ਤੇ ਬੰਦਾ ਜੋ ਮਰਜ਼ੀ ਕਰ ਲੈਂਦਾ। ਚੱਲ ਕਰਨ, ਇੱਕ ਗੱਲ ਤੇ ਵਧੀਆ ਹੋ ਗਈ, ਤੇਰੇ ਸਿਰੋਂ ਆਹ ਭਾਰ ਤੇ ਲੱਥਾ, ਫਰਨੀਚਰ ਨਹੀਂ ਕੋਈ ਦੇਣਾ ਪੈਣਾ। ਤੇ ਚੱਲ ਸਗਨ ਥੋੜਾ ਹੋਰ ਵਧੀਆ ਕਰਦੀ, ਵੈਸੇ ਵੀ ਵਧੀਆ ਦੇਣਾ ਸੀ, ਥੋੜਾ ਹੋਰ ਵਧਾ ਕੇ ਦੇ ਦਾਂਗੇ। ਤੇ ਲੀੜਾ ਕੱਪੜਾ ਜਰਾ ਕੁ ਹੁਣ ਹੋਰ ਵਧੀਆ ਬਣਾ ਦਿਓ, ਜਿੱਥੋਂ ਕਹਿੰਦੀ ਨਾ ਉੱਥੋਂ ਜਾ ਕੇ ਬਣਾ ਲਿਆਓ।
ਹਾਂ ਹਾਂ ਠੀਕ ਆ, ਚੱਲ ਪੈਂਦੇ ਆਪਾਂ, ਕੋਈ ਗੱਲ ਨਹੀਂ। ਕੱਪੜੇ ਦਾ ਵਧੀਆ ਲੈਣਾ, ਨਾਲ ਸ਼ਗਨ ਵਧ- ਵਧਾ ਦਾਂਗੇ।
ਹਾਂ, ਵਧਾ ਕੇ ਦੇ ਦਾਂਗੇ ਸਗਨ।
ਮੈਂ ਨਾ ਕੱਲੀ ਸਗਨ ਤੇ ਨਹੀਂ ਗੱਲ ਟਿਕਾਉਣ ਆਈ, ਮੈਂ ਇਸੇ ਕਰਕੇ ਨਾ ਤੁਹਾਡੇ ਕੋਲ ਪਹਿਲਾਂ ਹੀ ਸਲਾਹ ਕਰਨ ਆਈ ਇਸ ਚੀਜ਼ ਬਾਰੇ ਕਿ ਕਿਹੜੀ ਚੀਜ਼ ਮੈਨੂੰ ਚਾਹੀਦੀ ਆ ਤੇ ਕਿਹੜੀ ਚੀਜ਼ ਤੁਸੀਂ ਮੈਨੂੰ ਦੇਣੀ ਆ।
ਸਲਾਹ ਕਰਨਾ ਹੀ ਆ, ਕੀ ਮਤਲਬ ਤੇਰਾ?
ਹਾਂਜੀ, ਗੱਲ ਦੱਸਾਂ ਕੀ ਆ, ਮੇਰੀ ਜਠਾਣੀ ਨਾ ਸਵੇਰ ਦੀ ਉੱਡੀ ਫਿਰਦੀ ਆ, ਜਦੋਂ ਦੀ ਉਹਦੀ ਪੇਕਿਆਂ ਨਾਲ ਗੱਲ ਹੋਈ ਆ ਤੇ ਮੰਮੀ ਨੇ ਉਹਦੇ ਪਰ ਕੱਟਣੇ ਆ।
ਭਾਰ ਕੱਟਣੇ ਆ ਤੇ ਘਰ ਜਾ ਕੇ ਕੱਟ।
ਗੱਲ ਤੇ ਇਹੋ ਨਾ ਕਿ ਪਰ ਉਹਦੇ ਕੱਟਣੇ ਆ, ਪਰ ਕੈਂਚੀ ਤੇ ਤੁਹਾਡੇ ਕੋਲ ਹੀ ਆ ਨਾ।
ਕੀ ਮਤਲਬ ਕੀ ਤੇਰਾ? ਸਿੱਧੀ ਸਿੱਧੀ ਗੱਲ ਕਰ ਹਾਂ।
ਵੇਖੋ ਹਾਂ, ਤੁਹਾਨੂੰ ਵੀ ਪਤਾ ਵਾ ਘਰ ਦਾ ਹੁਣ ਮਹੂਰਤ ਕਰਨਾ ਵਾ। ਉਹਨੇ ਨਾ ਆਪਣੇ ਨਾ ਪੇਕਿਆਂ ਨਾਲ ਗੱਲ ਕੀਤੀ ਆ, ਉਹਨਾਂ ਨੇ ਜੋ ਜੋ ਉਹਨੂੰ ਦੱਸਿਆ ਨਾ, ਕਹਿੰਦੀ ਮੇਰੀ ਸੱਸ ਨਾਲ ਸਵੇਰੇ ਗੱਲਾਂ ਕਰਨ ਦੀ ਸੀ ਕਿ ਚੰਗੇ ਸ਼ੋਰੂਮ 'ਚ ਕੱਪੜੇ ਆਉਣੇ ਆ ਮਹਿੰਗੇ ਮਹਿੰਗੇ ਬ੍ਰਾਂਡਡ ਦੇ, ਠੀਕ ਹੈ, ਤੇ ਚੰਗਾ ਸਗਨ ਵੀ ਪਾਉਣਾ ਅਗਲਿਆਂ ਨੇ।
ਤੇ ਹਾਂ, ਅਸੀਂ ਵੀ ਤੇ ਕਹਿੰਦੇ ਆ ਅਸੀਂ ਵੀ ਚੰਗਾ ਕੱਪੜਾ ਬਣਾ ਕੇ ਦੋ, ਸਗਨ ਵੀ ਮੋਟਾ ਕਰ ਦਾਂਗੇ।
ਨਾ ਸ਼ਗਨ ਤੈਨੂੰ ਵੀ ਪਾਉਣਾ ਹੀ ਆ।
ਇਹੋ ਤੇ ਗੱਲ ਹੈ ਨਾ ਮੰਮੀ, ਕੱਪੜੇ ਤੇ ਤੁਸੀਂ ਵੀ ਦੇਣੇ ਆ, ਸਗਨ ਵੀ ਤੁਸੀਂ ਕਰ ਦੇਣਾ ਵਾ, ਪਰ ਵੇਖੋ ਹਾਂ ਹੁਣ ਤੁਸੀਂ ਮੈਨੂੰ ਗੱਡੀ ਵੀ ਦਿੱਤੀ ਆ, ਫੋਰ ਵੀਲਰ ਐਕਟਿਵਾ ਵੀ ਦਿੱਤੀ ਆ। ਉਹਨੇ ਤੇ ਆਪਣੇ ਨਾ ਪੇਕਿਆਂ ਕੋ ਮੰਗੀ ਐਕਟਿਵਾ ਕਿ ਮੈਨੂੰ ਤੁਸੀਂ ਐਕਟਿਵਾ ਦੇ ਦਿਓ, ਪਰ ਨਾ ਨਾਲ ਉਹਨੇ ਦੱਸਿਆ ਕੀ ਮੰਗਿਆ? ਕਿੱਟੀ ਸੈੱਟ। ਕਹਿੰਦੀ ਸੀ ਕਿ ਮੇਰੇ ਪੇਕਿਆਂ ਨੇ ਨਾਲ ਕਿੱਟੀ ਸੈੱਟ ਪਾਉਣਾ ਵਾ। ਤੇ ਫਿਰ ਕੀ, ਮੈਨੂੰ ਤਾਂ ਲੱਗ ਗਈ ਸੱਤੇ ਕੱਪੜੀ ਅੱਗ। ਮੈਂ ਕਿਹਾ ਕਿ ਜੇ ਇਹਦੇ ਪੇਕੇ ਨੂੰ ਦੇ ਸਕਦੇ ਕਿੱਟੀ ਸੈੱਟ ਤੇ ਕੀ ਗੱਲ ਮੇਰੇ ਪੇਕੇ ਕਿਤੇ ਐਵੇਂ ਜਿਵੇਂ ਆ? ਉਹ ਵੀ ਫਿਰ ਵੱਡੀ ਮੰਗ ਰੱਖੂੰਗੀ, ਮੈਂ ਤੇਰੇ ਮੂੰਹ ਤੇ ਮਾਰੂੰਗੀ ਚਪੇੜ, ਉਹਨੂੰ ਵੀ ਪਤਾ ਲੱਗੂ ਕਿ ਚੰਗੇ ਥਾਂ ਮੱਥਾ ਲੱਗਾ।
ਚੱਲ ਛੱਡ, ਕੋਈ ਗੱਲ ਨਹੀਂ। ਤੈਨੂੰ ਦੱਸ ਕੀ ਚਾਹੀਦਾ? ਉਹ ਮੁੰਦਰੀ ਪਾ ਦਈਏ ਤੈਨੂੰ।
ਵਾਹ ਜੀ ਵਾਹ ਵੀਰੇ, ਮੁੰਦਰੀ ਪਾ ਦਈਏ। ਇਹ ਤੇ ਉਹਦੇ ਮੂੰਹ ਤੇ ਕੀ ਚਪੇੜ ਵੱਜਣੀ ਆ ਤੇ ਮੇਰੇ ਮੂੰਹ ਤੇ ਤੁਸੀਂ ਮਾਰਨ ਦੇ ਜੇ। ਕਿੱਟੀ ਸੈੱਟ ਤੋਂ ਉੱਤੇ ਜਿਹੜੀ ਹੁੰਦੀ ਮੁੰਦਰੀ ਹੁੰਦੀ ਆ। ਮੰਮੀ ਮੂੰਹ ਕੀ ਬਣਾਈ ਜਾਂਦੇ ਜੇ ਇੱਕ ਦੂਜੇ ਵੱਲ, ਕੀ ਸਲਾਹਾਂ ਕਰੀ ਜਾਂਦੇ ਜੇ? ਮੈਨੂੰ ਤਾਂ ਪੁੱਛ ਲਓ ਕਿ ਮੈਨੂੰ ਚਾਹੀਦਾ ਕੀ ਆ।
ਹਾਂ ਦੱਸ ਧੀਏ, ਕੀ ਚਾਹੀਦਾ ਤੈਨੂੰ?
ਹੂੰ, ਆਹ ਗੱਲ ਹੋਈ ਨਾ ਮੁੱਦੇ ਵਾਲੀ। ਜਿਆਦੀ ਮੰਗ ਤੇ ਮੇਰੀ ਹੈ ਨਹੀਂ ਨਾਲੇ ਤੁਸੀਂ ਚਲੋ ਕੱਪੜੇ ਲੀੜੇ ਤੁਸੀਂ ਦੇਣੇ ਉਹ ਤੁਹਾਡਾ ਬਣਦਾ ਵਾ, ਸ਼ਗਨ ਵੀ ਤੁਸੀਂ ਚੰਗਾ ਪਾ ਦੇਣਾ, ਪਰ ਨਾ ਮੈਨੂੰ ਤੁਸੀਂ ਨਾ ਮੈਨੂੰ ਤੁਸੀਂ ਨਾ ਚੈਨੀ ਸੈੱਟ ਪਾ ਦਿਓ। ਕੀ ਗੱਲ ਹੋਈ?
ਧੀਏ, ਤੈਨੂੰ ਪਤਾ ਸੋਨਾ ਕਿੱਥੇ ਜਾਂਦਿਆ ਵਾ?
ਲੈ ਮੰਮੀ, ਸੋਨੇ ਦਾ ਭਾਅ ਹੁਣ ਭਾਵੇਂ ਉੱਤੇ ਜਾਵੇ ਤੇ ਭਾਵੇਂ ਥੱਲੇ ਜਾਵੇ, ਮੈਂ ਕਿਹੜਾ ਕਿਸੇ ਸੁਨਿਆਰੇ ਦੀ ਦੁਕਾਨ ਤੇ ਲੱਗੀ? ਇਹ ਤਾਂ ਤੁਹਾਨੂੰ ਪਤਾ ਹੋਊਗਾ, ਤੁਸੀਂ ਪਾਉਣਾ, ਤੁਸੀਂ ਜਾ ਕੇ ਵੇਖਣਾ ਚਾਖਣਾ, ਮੈਨੂੰ ਥੋੜੀ ਪਤਾ ਹੋਊਗਾ। ਤੇ ਸੋਚੇ ਨਹੀਂ ਤੇ ਪਏ ਜੇ ਚੈਨੀ ਸੈੱਟ ਨਾ ਕੋਈ ਇੰਨਾ ਵੀ ਨਹੀਂ ਮਹਿੰਗਾ ਨਹੀਂ ਹੈਗਾ। ਹੁਣ ਵੇਖ ਲਓ, ਮੈਂ ਤੁਹਾਡੀ ਕੱਲੀ ਕੱਲੀ ਭੈਣ ਆ, ਠੀਕ ਆ, ਤੇ ਉਹਦੀਆਂ ਦੋ ਭੈਣਾਂ ਵਾ, ਜੇ ਉਹਦੇ ਪੇਕੇ ਉਹਦੇ ਲਈ ਇੰਨਾ ਕਰ ਸਕਦੇ ਤੇ ਕੀ ਗੱਲ ਤੁਸੀਂ ਮੇਰੇ ਲਈ ਨਹੀਂ ਕਰ ਸਕਦੇ? ਦੋ ਜਵਾਬ ਹੁਣ।
ਕੋਈ ਨਹੀਂ।
ਨਾ ਮਾਤਾ ਚੈਨੀ ਸੱਟ ਕਹਿੰਦੀ ਆ, ਉਹ ਵੀ ਐਸ ਮਾਹੌਲ ਚ। ਸੋਨੇ ਦਾ ਭਾਅ ਪਤਾ ਕਿੰਨਾ ਵਾ? ਉਹ ਦੋ ਢਾਈ ਲੱਖ ਦਾ ਬਣਨਾ ਵਾ। ਕਿੱਦਾਂ ਕਰਾਂਗਾ?
ਚੱਲ ਫਿਰ ਕੀ ਆ, ਕੋਈ ਗੱਲ ਨਹੀਂ। ਹੁਣ ਉਹ ਕਹਿਣ ਦੀ ਉਹਦੀ ਜਠਾਣੀ ਦੇ ਪੇਕਿਆਂ ਨੇ ਵੀ ਤੇ ਕਿੱਟੀ ਸੈੱਟ ਪਾ ਕੇ ਜਾਣਾ ਹੀ ਆ, ਤੇ ਹੁਣ ਉਹਦੀ ਵੀ ਤੇ ਇੱਜ਼ਤ ਵੇਖਣੀ ਪੈਣੀ ਆ। ਕੱਲੀ ਕੱਲੀ ਧੀ ਆ ਘਰ ਦੀ, ਤੇ ਆਪਾਂ ਨੀ ਉਹਦੀ ਇੱਜ਼ਤ ਰੱਖਣੀ ਤੇ ਹੋਰ ਕਿਹਨੇ ਰੱਖਣੀ ਆ? ਉਹਦੀ ਇੱਜ਼ਤ ਦੇ ਨਾਲ ਨਾਲ ਸਾਡੀ ਵੀ ਤੇ ਉੱਥੇ ਇੱਜ਼ਤ ਬਣਨੀ ਆ ਵੀ ਚੈਨੀ ਸੈੱਟ ਪਾ ਕੇ ਕੁੜੀ ਨੂੰ।
ਨਾ ਮਾਤਾ, ਮੇਰੀ ਗੱਲ ਸੁਣ, ਕਾੜੇ ਬਣਾ ਦਈਏ, ਇੰਨਾ ਕੁ ਵੇਖ ਲੋ।
ਹੂੰ ਮੇਰੀ ਗੱਲ ਸੁਣ ਲਓ ਵੀਰੇ, ਤੁਸੀਂ ਨਾ ਏਦਾਂ ਕਰੋ, ਤੁਸੀਂ ਮੈਨੂੰ ਕੁਛ ਨਾ ਦਿਓ, ਠੀਕ ਆ?
ਭਾਂਡਿਆ ਤੇ ਉਹ ਮੰਨਦੀ ਆ।
ਮੈਂ ਕੋਰਾ ਕੋਟ ਨਾ ਇੱਥੇ ਭਰ ਕੇ ਚੱਲ ਜਾਂਦੀ ਆ। ਤੁਸੀਂ ਏਦਾਂ ਕਰਿਓ, ਆਪਣਾ ਨਾ ਭਾਬੀ ਨੂੰ ਵੀ ਨਾਲ ਤੇ ਮੰਮੀ ਨੂੰ ਨਾਲ, ਤੁਸੀਂ ਆ ਕੇ ਲਾਗੇ ਖਲੋ ਜਿਓ। ਜਿਆਦੀ ਗੱਲ ਹੋ ਗਈ ਨਾ, ਇੱਕ ਲਿਓ ਜਿਹ ਚ ਪੈਸੇ ਪਾਈ ਦੇ ਨਾ ਕਵਰ, ਉਹ ਚ ਪੈਸੇ ਪਾ ਕੇ ਨਾ ਗਿਆਰਾਂ ਸੌ ਰੁਪਇਆ ਸਗਨ ਰੱਖ ਕੇ ਨਾ ਆ ਜਿਓ ਮੇਰੀ ਗੋਦੀ 'ਚ, ਪਤਾ ਲੱਗ ਜੂ ਕਿ ਤੁਸੀਂ ਕੁਝ ਦੇ ਕੇ ਗਏ ਜੇ। ਜਾਂ ਤੁਸੀਂ ਏਦਾਂ ਕਰੋ, ਓਦਾਂ ਹੀ ਲਾ ਕੇ ਲਾਗੇ ਖਲੋ ਜਿਓ, ਮੈਂ ਆਪੇ ਆਪਣੇ ਘਰ ਵਾਲੇ ਨੂੰ ਕਹਿ ਦੂੰਗੀ ਕਿ ਕੀ ਗੱਲ, ਕੋਈ ਨਾ, ਹੁਣ ਵੀਰੇ ਨੇ ਵੀ ਆਪਣਾ ਘਰ ਬਾਰ ਵੇਖਣਾ ਹੀ ਆ ਕਿ ਉਹ ਕੀ ਕਰ ਸਕਦਾ, ਨਹੀਂ ਉਹਨਾਂ ਕੋਲ ਦਿੱਤਾ ਗਿਆ। ਤੁਹਾਨੂੰ ਨਾ ਕੁਝ ਦੇਣ ਦੀ ਲੋੜ ਨਹੀਂ, ਤੁਸੀਂ ਆਪ ਕਮਾਉਂਦੇ ਜੇ, ਡੈਡੀ ਚੰਗਾ ਕਮਾਉਂਦਾ ਵਾ, ਅਜੇ ਵੀ ਤੁਹਾਨੂੰ ਥੋੜਾ, ਤੁਸੀਂ ਇੱਕ ਨਹੀਂ ਤੇ ਦੋ ਦੋ ਚੈਨੀ ਸੈੱਟ ਦੇ ਸਕਦੇ ਜੇ ਮੈਨੂੰ, ਪਰ ਤਾਂ ਵੀ ਨਾ ਬੰਦੇ ਕੋਲ ਤਾਂ ਕੁਝ ਨਿਕਲੇ ਨਾ, ਸਾਰਾ ਕੁਝ ਹੁੰਦਿਆ ਹੋਇਆ ਵੀ ਨਾ ਤੁਹਾਡੇ ਮੂੰਹ ਤੇ ਨਾ ਹੀ ਰਹਿੰਦੀ ਆ ਮੇਰੇ ਲਈ ਖਾਸ ਕਰ। ਹੁਣ ਦੂਰ ਕੇ ਜਾਓ, ਹੁਣ ਵੇਖ ਲਓ ਹਾਂ ਕਿੰਦੋਂ ਦੀ ਮੈਂ ਆਈ ਆ। ਜਿੰਨੀ ਉੱਚੀ ਮੈਂ ਗੱਲ ਦੇਈ ਨਾ ਕਰਨ ਲਾਗੇ, ਤੁਹਾਡੇ ਗਵਾਂਢੀਆਂ ਨੇ ਸੁਣ ਗਈ ਨੀ ਕਿ ਕਿਹੜੀ ਗੱਲ ਦੀ ਕਿਹੜੀ ਸਲਾਹ ਹੁੰਦੀ ਆ। ਪਰ ਹੁਣ ਤੁਸੀਂ ਵੇਖ ਲਓ, ਜਨਾਨੀ ਤੁਹਾਡੀ ਆਈ ਬਾਹਰ, ਪਾਣੀ ਦਾ ਘੁੱਟ ਮੈਂ ਕਿਹਾ ਕਿ ਨਹੀਂ ਮੈਂ ਪੀਣਾ, ਤੇ ਕੀ ਗੱਲ ਉਹਨੇ ਜੇ ਮੈਨੂੰ ਵੇਖਿਆ ਹੁੰਦਾ, ਜੇ ਮੇਰੀ ਆਵਾਜ਼ ਸੁਣੀ ਹੁੰਦੀ, ਆ ਕੇ ਚਾਹ ਪਾਣੀ ਨਾ ਪੁੱਛਦੀ। ਇੱਥੋਂ ਤੇ ਪਤਾ ਲੱਗਦਾ ਨਾ ਕਿ ਭਾਬੀ ਕਿੰਨੀ ਕੁ ਮੇਰੀ ਕਦਰ ਕਰਦੇ, ਤੁਸੀਂ ਗਾੜੀਓ ਮੇਰੀ ਕਿੰਨੀ ਕਰਦੇ ਜੀ।
ਓਹੋ, ਤੂੰ ਤਾਂ ਗੁੱਸਾ ਹੀ ਕਰ ਗਈ ਆ। ਉਹ ਚੱਲ ਛੱਡ ਗੁੱਸਾ, ਤੂੰ ਤਾਂ ਗੁੱਸਾ ਹੀ ਕਰ ਗਈ ਆ।
ਹੂੰ
ਤੂੰ ਚੈਨੀ ਸੱਟ ਕਹਿੰਦੀ ਆ ਨਾ, ਉਹ ਕਰਦੇ ਆ, ਪਾ ਦਾਂਗੇ ਚੈਨੀ ਸੱਟ ਵੀ। ਨਾਲ ਨਾ ਅੰਜੂ ਨਾ ਕੋਈ ਸਟੋਰ ਰੂਮ 'ਚ ਕੰਮ ਕਰਨ ਦੀ ਕੋਈ, ਉਹਨੂੰ ਆਵਾਜ਼ ਨਹੀਂ ਗਈ ਹੋਣੀ, ਮੈਂ ਹੁਣੇ ਬੁਲਾ ਕੇ ਲਿਆਉਣਾ, ਤੂੰ ਬਹਿ ਇੱਥੇ।
ਹੂੰ ਬੁਲਾ ਲਓ, ਇਹ ਨਾ ਹੋਵੇ ਉਹਨਾਂ ਨੂੰ ਪਤਾ ਲੱਗ ਜੇ ਕਿ ਕਿਹੜੀ ਗੱਲ ਤੇ ਕਿੱਥੇ ਸਲਾਹ ਹੁੰਦੀ ਆ। ਐਨ ਮੌਕੇ ਤੇ ਇਹ ਨਾ ਹੋਵੇ ਕਿ ਸਲਾਹ ਹੀ ਬਦਲ ਦੇ, ਬਾਅਦ ਚ ਮੈਂ ਤੁਹਾਡੇ ਮੂੰਹ ਵੱਲ ਵੇਂਦੀ ਰਹਾਂ ਕਦੋਂ ਤੁਸੀਂ ਆਉਣਾ ਤੇ ਕਦੋਂ ਨਹੀਂ ਆਉਣਾ।
ਉਹ ਨਹੀਂ ਬਦਲਦੀ ਸਲਾਹ, ਉਹ ਨਹੀਂ ਬਦਲਦੀ ਸਲਾਹ, ਬਹਿਰ ਮਾਰਨਾ।
ਮੇਰੀ ਮੰਮੀ ਦੀ ਗੱਲ ਨਾ ਨਾ ਪੂਰੀ ਹੋਵੇ, ਬਾਅਦ ਵਿੱਚ ਵੇਖ ਲਿਓ ਫਿਰ ਹੁੰਦਾ ਕੀ ਇੱਥੇ।
ਉਹ ਤੂੰ ਟੈਨਸ਼ਨ ਕਾਹਦੀ ਲੈਨੀ ਆ? ਜਦੋਂ ਆਪਣੇ ਮੂੰਹ ਤੈਨੂੰ ਕਹਿ ਗਿਆ ਮੈਂ ਕਰ ਦੂੰਗਾ, ਹੁਣ ਥੋੜੀ ਉਹ ਮੁੱਕਰੂਗਾ।
ਹੂੰ।
ਨਾ ਅੰਜੂ ਕੀ ਕਰਨ ਦੀ ਆ?
ਮੈਂ ਬਸ ਨਾ ਖਲੇਰਾ ਹੀ ਮਾੜਾ ਜਿਹਾ ਚੁੱਕਣ ਸੀ, ਮੈਂ ਕਿਹਾ ਵੀ ਬਾਜ਼ਾਰ ਜਾਣਾ ਮੈਂ ਤੇ ਟਾਈਮ ਨਾ ਲੱਗ ਜੇ, ਤੇ ਖਲੇਰਾ ਚੁੱਕ ਕੇ ਬਸ ਤਿਆਰ ਤਾਂ ਮੈਂ ਹੈਗੀ ਸੀ, ਸੂਟ ਇਹੀ ਪਾ ਕੇ ਚੱਲ ਪੈਂਦੀ ਆ ਜੀ।
ਨਾ ਮੇਰੀ ਗੱਲ ਸੁਣਾ, ਇੰਨਾ ਰੌਲਾ ਪੈਂਦਾ, ਸਿਮਰਤ ਆਈ, ਤੈਨੂੰ ਪਤਾ ਨੀ ਲੱਗਾ?
ਸਿਮਰਤ ਆਈ ਆਪਣੀ?
ਆਹੋ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਇੱਧਰ ਟੀਵੀ ਲੱਗਾ ਹੋਇਆ ਸੀ ਨਾ ਪਹਿਲਾਂ, ਤੇ ਫਿਰ ਮੈਂ ਟੀਵੀ ਬੰਦ ਕਰਤਾ, ਫਿਰ ਮੈਂ ਕੰਮ ਲੱਗ ਗਈ, ਫਿਰ ਮੈਂ ਜਰਾ ਕੱਪੜੇ ਕੁਪੜੇ ਸਾਂਭਣ ਲੱਗ ਪਈ। ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਮੈਂ ਜਾਨੀ ਕੁੜੀ ਉਸੇ ਚਾਹ ਪਾਣੀ ਬਣਾਉਣੀ।
ਆਹੋ ਆ ਜਾ, ਆਪਾਂ ਸਲਾਹ ਕਰਨ ਦੇ ਆ।
ਕਾਹਦੀ ਜੀ?
ਉਹ ਕੁੜੀ ਨੂੰ ਜੋ ਕੁਝ ਲੈਣਾ, ਇੱਕ ਚੈਨੀ ਸੈੱਟ ਪਾਉਣਾ ਵਾ ਤੇ ਸ਼ਗਨ ਜੀ ਇੱਕੀ ਹਜ਼ਾਰ ਰੁਪਏ ਦੇ ਦਾਂਗੇ, ਆਹੀ ਸਲਾਹ ਕਰਨ ਦੇ ਆਪਾਂ।
ਚੈਨੀ ਸੈੱਟ?
ਉਹ ਆਹੋ, ਕੁੜੀ ਕਹਿੰਦੀ ਸੀ ਤੇ ਹੁਣ ਆਪਾਂ ਵੀ ਘੱਟ ਫੰਨਾ ਕਰਨੀ ਆ।
ਸਿਮਰਤ ਨੇ ਕਿਹਾ ਤੇ ਤੁਸੀਂ ਮੰਨ ਗਏ।
ਸਿਮਰਨ ਤਾਂ ਕਿਹਾ ਵਾ।
ਸਿਮਰਤ ਤਾਂ ਛੋਟੀ ਹੈ, ਉਹਨੂੰ ਤਾਂ ਹਜੇ ਪਤਾ ਹੀ ਨਹੀਂ। ਦੋ ਸਾਲ ਉਹਦੇ ਵਿਆਹ ਨੂੰ ਹੋਏ, ਉਹਨੂੰ ਤਾਂ ਕਿਸੇ ਗੱਲ ਦੀ ਨਹੀਂ ਸਮਝ। ਅਜੇ ਹੁਣ ਤੇ ਉਹਦੇ ਵਿਆਹ ਦਾ ਸਾਰਾ ਕਰਜ਼ਾ ਲੱਥਾ ਹੈ, ਤੇ ਹੁਣ ਫੇਰ ਆਪਣੇ ਸਿਰ ਕਰਜ਼ਾ ਚੜਾਉਣਾ ਜੇ।
ਉਹ ਗੱਲ ਉਹ ਨਹੀਂ ਗੀ ਕਿ ਉਹਦੀ ਜਠਾਣੀ ਨੇ ਇਹੋ ਜਿਹਾ ਕੋਈ ਸਮਾਨ ਲੈ ਕੇ ਆਉਣਾ ਵਾ, ਉਹਦੇ ਘਰਦਿਆਂ ਨੇ ਪਾਉਣਾ ਵਾ, ਤੇ ਇਹਦੀ ਕੁੜੀ ਦੇ ਵੀ ਮਨ ਚ ਆ ਗਈ ਕਿ ਮੈਨੂੰ ਵੀ ਪਾਓ, ਤੇ ਹੁਣ ਨਾ ਕਿੱਦਾਂ ਕਰ ਸਕਦੇ ਇਹਨੂੰ?
ਮੇਰੀ ਗੱਲ ਸੁਣੋ ਜੀ, ਜੇ ਮੇਰੀ ਸਲਾਹ ਮੰਨੋ, ਮੈਂ ਆਪਣੀ ਨਨਾਣ ਨਾਲ ਨਾ ਸਾਰੀ ਉਮਰ ਵਰਤਣਾ ਜੇ। ਮੈਂ ਏਦਾਂ ਦਾ ਕੁਝ ਨਹੀਂ ਜੇ ਹੋਣ ਦੇਣਾ ਕਿ ਅੱਜ ਚੰਗਾ ਵਰਤ ਕੇ ਤੇ ਕੱਲ ਨੂੰ ਮੱਥੇ ਵੱਟ ਪਾਵਾਂ। ਹਾਲਾਤ ਮਾੜੇ ਹੋਣ ਨਾ ਤੇ ਬੰਦਾ ਪਹਿਲਾਂ ਥੋੜਾ ਹੀ ਦਿੰਦਾ ਸਭ ਨੂੰ, ਤੇ ਜਦੋਂ ਹਾਲਾਤ ਚੰਗੇ ਹੋ ਜਾਂਦੇ ਨਾ, ਫਿਰ ਜ਼ਿਆਦਾ ਦੇਣ ਲੱਗ ਪੈਂਦਾ ਹੈ। ਫਿਰ ਹੋਰ ਰਿਸ਼ਤਿਆਂ 'ਚ ਪਿਆਰ ਵੱਧਦਾ ਹੈ। ਪਰ ਜੇ ਸ਼ੁਰੂ ਤੋਂ ਚੰਗਾ ਦਿੰਦੇ ਦਿੰਦੇ ਅਚਾਨਕ ਥੋੜਾ ਦੇ ਦੋ ਨਾ ਕਿਸੇ ਰਿਸ਼ਤੇ ਦੇ ਵਿੱਚ ਸਮਾਨ, ਕੋਈ ਤਿਉਹਾਰ ਜਾਂ ਕੁਝ ਵੀ ਲੈਣ ਦੇਣ, ਫਿਰ ਉਹ ਇੱਜ਼ਤ ਨਹੀਂ ਮਿਲਦੀ ਸਾਨੂੰ। ਅਗਲੇ ਸੌ ਸੌ ਗੱਲਾਂ ਬਣਾਉਂਦੇ। ਨਾ ਅਸੀਂ ਕੁੜੀ ਦੀ ਇੱਜ਼ਤ 'ਚ ਕੋਈ ਫਰਕ ਪੈਣ ਦੇਣਾ, ਨਾ ਆਪਣੀ। ਮੇਰੀ ਸਲਾਹ ਮੰਨੋ ਤੇ ਚੈਨੀ ਸੈੱਟ ਵੱਲ ਨਾ ਜਾਓ। ਚੈਨੀ ਸੈੱਟ ਤੋਂ ਮਹਿੰਗੀ ਸਾਡੀ ਧੀ, ਮੈਂ ਨਹੀਂ ਕਹਿੰਦੀ, ਔਖੇ ਸੌਖੇ ਹੋ ਕੇ ਦੇ ਦਾਂਗੇ। ਮੈਂ ਕਹਿੰਦੀ ਮੈਂ ਆਪਣੀ ਚੈਨ ਤੁਹਾਨੂੰ ਦਊਂਗੀ, ਦੇ ਕੇ ਕੋਈ ਨਵੀਂ ਲੈ ਕੇ ਭਾਵੇਂ ਉਹਨੂੰ ਦੇ ਦਿਓ। ਪਰ ਗਾਂਹ ਵੀ ਉਹਦੇ ਘਰ ਦੇਖੋ ਨਾ, ਬਾਲ ਬੱਚੇ ਵੀ ਹੋਣੇ ਨੇ, ਹੋਰ ਦਿਨ ਤਿਉਹਾਰ ਆਣੇ, ਫਿਰ ਅਸੀਂ ਕੀ ਦਿੰਦੇ ਰਵਾਂਗੇ? ਫਿਰ ਉਹਦੇ ਮੱਥੇ ਵੱਟ ਹੀ ਪੈਣਗੇ ਉਹਦੇ ਸਹੁਰਿਆਂ ਵੱਲੋਂ। ਨਾਲ ਰਹੀ ਉਹਦੀ ਜਠਾਣੀ ਦੀ, ਧਿਆਨ ਨਾਲ ਸੁਣੋ, ਅਸੀਂ ਆਪਣੀ ਧੀ ਦਾ ਨਾ ਗੱਜ ਵੱਜ ਕੇ ਵਿਆਹ ਕੀਤਾ ਹੈ। ਹਰ ਚੀਜ਼ ਦਿੱਤੀ ਹੈ, ਸੋਹਣੀ ਦਿੱਤੀ ਹੈ। ਹਮੇਸ਼ਾ ਸਿਫਤ ਕੀਤੀ ਮਾਸੀ ਜੀ ਉਹਨਾਂ ਨੇ ਕਿ ਬਹੁਤ ਸੋਹਣਾ ਭਰਾ ਨੇ ਬਣਾ ਕੇ ਦਿੱਤਾ ਸਮਾਨ, ਪਿਓ ਨੇ ਲਾਡਾਂ ਨਾਲ ਤੋਰੀ ਹੈ। ਪਰ ਕਹਿਣਾ ਨਹੀਂ ਚਾਹੀਦਾ, ਵੱਡੀ ਲਵ ਮੈਰਿਜ ਨਾਲ ਆਈ ਹੈ, ਲੈ ਕੇ ਤੇ ਕੁਝ ਨਹੀਂ ਨਾ ਆਈ ਸੀ, ਤੇ ਉਹਦੇ ਪੇਕੇ ਨਾ ਹੁਣ ਕੋਟਾ ਪੂਰਾ ਕਰਨ ਦੇ ਨੇ।
ਉਹ ਮੈਂ ਮੰਨਦਾ ਤੇਰੀ ਗੱਲ, ਹੁਣ ਜਿਹੜੀ ਜਿੱਦ ਫੜ ਕੇ ਬੈਠੀ, ਮੈਂ ਨਾ ਕਿੱਦਾਂ ਕਰਦਾ?
ਬੱਚੇ ਤੇ ਜਿੱਦਾਂ ਕਰਦੇ ਨੇ, ਜਿੱਦਾਂ ਵਾਸਤੇ ਤੇ ਬੱਚੇ ਹੀ ਹੁੰਦੇ ਨੇ। ਬੱਚੇ ਦੀ ਜਿੱਦ ਕਿਹੜੀ ਪੁਗਾਣੀ ਹੈ ਤੇ ਕਿਹੜੀ ਨਹੀਂ ਪੂਰੀ ਕਰਨੀ, ਇਹ ਸਾਨੂੰ ਸੋਚਣਾ ਚਾਹੀਦਾ ਨਾ। ਤੁਸੀਂ ਕੀ ਚਾਹੁੰਦੇ ਹੋ, ਅੱਜ ਕਿੱਟੀ ਸੈੱਟ ਦੇ ਕੇ ਜਾਂ ਕੋਈ ਚੈਨੀ ਸੈੱਟ ਦੇ ਕੇ ਜਾਂ ਕੜੇ ਦੇ ਕੇ, ਮਹਿੰਗੀ ਚੀਜ਼ ਦੇ ਕੇ, ਕੱਲ ਨੂੰ ਉਹਦੇ ਘਰ ਬਾਲ ਬੱਚਾ ਹੋਏਗਾ, ਕੋਈ ਲੋਹੜੀ ਹੋਏਗੀ ਜਾਂ ਆਏ ਕੋਈ ਹੋਰ ਫੰਕਸ਼ਨ ਹੋ ਸਕਦਾ ਹੈ, ਫਿਰ ਤੁਸੀਂ ਕੀ ਦੋਗੇ? ਅੱਜ ਦੇ ਹਾਲਾਤ ਸਾਡੇ ਚੰਗੇ ਨੇ, ਅਸੀਂ ਦੇ ਦਾਂਗੇ, ਤੇ ਕੱਲ ਨੂੰ ਕੱਲ ਨੂੰ ਆਪਾਂ ਕੀ ਕਰਾਂਗੇ ਜੀ?
ਉਹ ਤੂੰ ਸਮਝਣ ਦੀ ਕੋਸ਼ਿਸ਼ ਕਰ, ਉਹ ਆਪਣੇ ਸਹੁਰੇ ਰੌਲਾ ਪਾਈ ਆ ਕਿ ਮੇਰੇ ਵੀ ਸਭ ਘਰ ਦੇ ਮਾੜੇ ਨਹੀਂਗੇ, ਤੇ ਹੁਣ ਕਿੱਦਾਂ ਨਾ ਕਰਦਾ ਮੈਂ?
ਹਾਂ, ਚੀਜ਼ਾਂ ਦਾ ਨਾਂ ਤਾਂ ਨਹੀਂ ਨਾ ਉਹਨੇ ਲਿੱਤਾ। ਮਾੜਾ ਨਹੀਂ ਕਰਾਂਗੇ, ਵਾਕਈ ਮਾੜਾ ਨਹੀਂ ਕਰਾਂਗੇ, ਕਰਾਂਗੇ ਚੰਗਾ।
ਟਾਈਮ ਲਾ ਲਿਆ, ਕੀ ਸਲਾਹਾਂ ਕਰਨ ਦਿਆ ਪਿਆ ਅੰਦਰ? ਮੈਂ ਜਾ ਕੇ ਵੇਖਾਂ ਨਾ।
ਜਾ ਬੁਲਾ ਲਿਆ।
ਕੀ ਹੋ ਗਿਆ? ਉੱਥੇ ਮੋੜ ਆਈ ਆ।
ਹੁਣ ਆ ਕੀ ਆ, ਦੇਤੀ ਪੁੱਠੀ ਮੱਤ ਕੇ ਜੋ ਕੋਈ ਜਨਾਨੀ ਨੇ ਸਿਖਾਤਾ ਲੱਗ ਗਿਆ ਮਗਰ ਉਹ ਵੀ ਉਹਦੇ।
ਕੀ ਕਹਿਣ ਦੀ ਤੂੰ?
ਕਹਿਣਾ ਕੀ ਆ, ਦੇਤੀ ਪੁੱਠੀ ਮੱਤ ਉਹਨੂੰ। ਜਿਹੜੀ ਮੇਰੀ ਸਲਾਹ ਨਾ, ਉਹ ਆਪਣੀਆਂ ਮੱਤਾਂ ਦਿੰਦੀ ਫਿਰਦੀ। ਹੁਣ ਵੇਖ ਲਿਓ ਅੱਗੇ ਕੀ ਸਲਾਹ ਦੱਸਦੀ ਤੁਹਾਨੂੰ ਬਾਹਰ।
ਇਹ ਨਾ ਮੇਰੀ ਗੱਲ ਜੋ ਮੈਂ ਕਹਿਣ ਨਹੀਂ ਆ।
ਚੱਲ ਸਲਾਹ ਤਾਂ ਤੂੰ ਚੰਗੀ ਦਿੱਤੀ ਆ, ਨਾਲ ਮੇਰੀ ਭੈਣ ਹੈ, ਤੂੰ ਤਾਂ ਸਮਝਾ ਸਕਦੀ ਉਹਨੂੰ, ਨਾਲ ਉਹਨੂੰ ਸਾਡੇ ਨਾਲ ਪਿਆਰ ਹੈ, ਮਾਂ ਪਿਓ ਨਾਲ ਪਿਆਰ ਹੈ, ਮੰਨੂਗੀ। ਚੱਲ ਆਪਾਂ ਜਾ ਕੇ ਗੱਲ ਕਰ ਲੈਂਦੇ ਉਹਨਾਂ।
ਬਿਲਕੁਲ ਜੀ, ਜੇ ਰਿਸ਼ਤੇ ਦੂਰ ਤੱਕ ਨਿਭਾਣੇ ਆ ਨਾ ਤਾਂ ਉਹਨੂੰ ਤਰੀਕੇ ਨਾਲ ਜੀਣਾ ਪੈਂਦਾ ਵਾ, ਜਿੱਦਾਂ ਨਾਲ ਨਹੀਂ, ਸਮਝੌਤੇ ਨਾਲ, ਪਿਆਰ ਨਾਲ, ਸਲਾਹ ਕਰਕੇ। ਤੇ ਮੇਰੀ ਤਾਂ ਇਹੀ ਸਲਾਹ ਜੇ। ਚਲਿਏ ਫਿਰ ਕਰੀਏ ਗੱਲ।
ਚਲਾ ਤੋਰ ਫੇਰ।
ਚਲੋ ਆ ਜਾਓ। ਸਤਿ ਸ਼੍ਰੀ ਅਕਾਲ ਸਿਮਰਤ ਭੈਣ।
ਹੂੰ, ਸਤਿ ਸ਼੍ਰੀ ਅਕਾਲ।
ਸਿਮਰਤ, ਗੁੱਸਾ ਕਿਸ ਗੱਲ ਦਾ? ਲੇਟ ਹੋ ਗਈ ਸੀ ਮੈਂ, ਮੈਨੂੰ ਸੱਚੀ ਨਹੀਂ ਮੰਮੀ ਪਤਾ ਲੱਗਾ ਕਿ ਸਿਮਰਤ ਆਈ ਹੈ। ਚਲ ਮੈਂ ਚਾਹ ਚੂ ਬਣਾਉਣੀ ਹੈ, ਚਾਹ ਪੀਏਂਗੇ ਕੌਫੀ ਪੀਣੀ ਹੋ?
ਨਹੀਂ, ਕੋਈ ਲੋੜ ਨਹੀਂ, ਨਾ ਮੈਂ ਚਾਹ ਪੀਣੀ ਨਾ ਮੈਂ ਕੌਫੀ ਪੀਣੀ। ਮੈਂ ਤੇ ਜਦੋਂ ਦੀ ਆਈ ਨਾ ਇਸ ਘਰ ਵਿੱਚ, ਮੈਂ ਪਾਣੀ ਵੀ ਨਹੀਂ ਪੀ ਕੇ ਵੇਖਿਆ।
ਹਾਏ ਹਾਏ, ਮੇਰੇ ਕੋਲ ਗਲਤੀ ਹੋ ਗਈ, ਮੈਂ ਹੁਣੇ ਬਣਾ ਕੇ ਲਿਆਨੀ ਆ।
ਨਹੀਂ ਭਾਬੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਕੀ ਹੋਇਆ, ਇਹਨੇ ਗੁੱਸੇ 'ਚ ਕਿਉਂ ਤੱਕਣ ਨਹੀਂ ਆ? ਮੈਂ ਕੀ ਕੀਤਾ ਵੈ? ਤੈਨੂੰ ਪਤਾ ਮੈਂ ਤਿਆਰ ਹੋਣ ਨਹੀਂ ਸੀ ਤੇ ਕੰਮ ਨਿਪਟਾਉਣ ਨਹੀਂ ਸੀ। ਇਹ ਮੰਮੀ ਨੂੰ ਕਹਿਣੀ ਸੀ ਪਤਾ ਨਹੀਂ ਕਿਹੜੇ ਵੇਲੇ ਸਾਨੂੰ ਝਟਕਾ ਮਿਲ ਜੇ ਕਿ ਕੱਲ ਫੰਕਸ਼ਨ ਹੈਗਾ ਜੇ, ਅਸੀਂ ਤਿਆਰੀ ਕਰ ਹੀ ਲਈਏ।
ਚਲੋ।
ਤੇ ਮੈਂ ਮੰਮੀ ਨੂੰ ਕਿਹਾ ਜਾ ਕੇ ਨਾ ਮਾਰਕੀਟੋਂ ਸਾਰਾ ਕੁਝ ਲੈ ਕੇ ਆਵਾਂਗੇ ਟਾਈਮ ਨਾਲ ਹੀ। ਵੀ ਤੇ ਤੇਰੀਆਂ ਤਿਆਰੀਆਂ ਵਾਲੀ ਚੱਲੇ ਸਕਣ।
ਪਤਾ ਮੈਨੂੰ ਜਿੰਨੀਆਂ ਵੀ ਤਿਆਰੀਆਂ ਹੁਣ ਤੁਸੀਂ ਵੀਰੇ ਮੰਦਰ ਕਰਵਾ ਕੇ ਆਏ ਜੀ, ਮੈਨੂੰ
ਇੰਨਾ ਕੀ ਹਾਲ ਚਾਹੀਦਾ ਹੈਗਾ ਜੇ।
ਆ ਤੇਈ ਲੀਟਰ ਦਾ ਹੀ ਹੈ, ਹੈਗਾ ਤੇਈ ਦਾ ਹੀ ਉਹ।
ਸਮਝਾਇਆ ਜੀ ਪਹਿਲਾਂ ਕਿ ਜੋ ਵਾਰੀ ਮੈਂ ਬਾਹਰ ਗਿਆ ਵਾ, ਉਹਦੀ ਗੱਲ ਨਾ ਮੰਨੋ, ਪਹਿਲਾਂ ਮੇਰੀ ਗੱਲ ਸੁਣੋ, ਅਸੀਂ ਆਪਣੇ ਘਰ ਨੂੰ ਲੈ ਕੇ ਕਿੱਦਾਂ ਤੁਰਨਾ। ਮੈਂ ਪਾਗਲ ਬੈਠੀ ਇਹਨੇ ਚਿਰ ਦੀ ਆ ਕੇ ਇਹਨਾਂ ਨੂੰ ਦੱਸਣ ਦੀ ਕਿ ਆਹ ਆਹ ਚੀਜ਼ ਮੈਨੂੰ ਚਾਹੀਦੀ ਤੇ ਆਹ ਚੀਜ਼ ਨਹੀਂ ਚਾਹੀਦੀ।
ਸਿਮਰਤ, ਤੂੰ ਗੱਲ ਗਲਤ ਲੈ ਲਈ ਹੈ, ਏਦਾਂ ਦੀਆਂ ਗੱਲਾਂ ਕਰਦੀ ਤੂੰ ਚੰਗੀ ਲੱਗਦੀ ਹੈ? ਮੇਰੀ ਕੱਲੀ ਕੱਲੀ ਨਨਾਣ ਹੈ, ਮੈਂ ਤੇ ਤੇਰੇ ਨਾਲ ਸਾਰੀ ਉਮਰ ਵਰਤਣਾ ਹੈ।
ਹੂੰ।
ਤੂੰ ਜਿੰਨਾ ਕਹਿੰਦੀ ਹੈ ਨਾ ਅਸੀਂ ਓਨਾ ਹੀ ਕਰਨਾ ਹੈ, ਪਰ ਉਹ ਕਰਨ ਦਾ ਇੱਕ ਤਰੀਕਾ ਹੁੰਦਾ ਵਾ। ਇਹ ਥੋੜੀ ਤੂੰ ਨਾਦਾਨੀ ਵਿੱਚ ਆ ਕੇ ਕਹਿ ਦੇਂਗੀ ਕਿ ਮੈਨੂੰ ਜੀ ਆਹ ਪੈਲੀ ਪੂਰੀ ਖਰੀਦ ਦੋ, ਤੇ ਅਸੀਂ ਉਹ ਪੈਲੀ ਝੱਟ ਖਰੀਦਾਂਗੇ। ਹਰ ਚੀਜ਼ ਦਾ ਇੱਕ ਟਾਈਮ ਹੁੰਦਾ ਵਾ, ਇੱਕ ਘੜੀ ਹੁੰਦੀ। ਮੰਮੀ ਮੰਨਿਆ ਇਹਦੇ ਘਰ ਮਹੂਰਤ ਹੈਗਾ ਕੋਠੀ ਦਾ, ਇਹ ਦੋ ਸਾਲ ਜਾਨ ਹੋਏ ਤੁਹਾਡੇ ਸਾਹਮਣੇ ਸਾਰਾ ਕੁਝ ਦਿੱਤਾ ਕੀਤਾ ਹੈ। ਡੈਡੀ ਦਾ ਕੰਮ ਥੋੜਾ ਘਟਿਆ ਹੈ, ਇਹਨਾਂ ਦਾ ਕੰਮ ਹਜੇ ਠੀਕ ਹੈ। ਕੰਮ ਘੱਟ ਜੇ ਤੇ ਘਰ 'ਚ ਕੋਈ ਚੀਜ਼ ਨਾ ਆਵੇ ਤੇ ਤੁਸੀਂ ਕਹਿੰਦੇ ਹੋ ਨਾ ਆਪਣੇ ਮਾੜੇ ਦਿਨ ਤੇ ਚੰਗੇ ਦਿਨਾਂ ਨੂੰ ਇੱਕ ਬਰਾਬਰ ਰੱਖਿਆ ਕਰੋ। ਤੂੰ ਵੀ ਏਦਾਂ ਹੀ ਚੱਲਣਾ, ਕੋਈ ਗੱਲ ਨਹੀਂ, ਚੰਗੀ ਚੀਜ਼ ਮੰਗਦੀ ਆ ਨਾ ਕੋਈ, ਇਹ ਤੇਰੇ ਕੰਨਾਂ ਦੀ ਸੋਹਣੀ ਜਿਹੀ ਚੀਜ਼ ਬਣਵਾ ਦਿੰਦੇ ਆ, ਭਾਰੀ ਬਣਵਾ ਕੇ ਦੇਵਾਂਗੇ। ਪਰ ਚੈਨੀ ਸੈੱਟ ਨਾ ਬੜਾ ਔਖਾ ਹੈ ਨਾ। ਦੇਖੋ ਨਾ ਮੰਮੀ, ਕੰਮ ਚੰਗਾ ਚੱਲਦਾ ਪਿਆ ਨਾ ਤੇ ਦੇਈ ਜਾਂਦੇ ਆ, ਕੰਮ ਘੱਟ ਗਿਆ ਕੱਲ ਨੂੰ ਨਾ ਦਿੱਤਾ, ਇਹਨੂੰ ਵੀ ਗੱਲਾਂ ਸੁਣਨ ਨੂੰ ਮਿਲਣਗੀਆਂ ਤੇ ਸਾਨੂੰ ਵੀ, ਮੁੜ ਕੇ ਬੰਦਾ ਵਰਤਣ ਤੋਂ ਰਹਿ ਜਾਂਦਾ ਵੈ।
ਮੈਂ ਤੇ ਭਾਬੀ
ਮੇਰੀ ਤਾਂ ਇਹੀ ਸਲਾਹ ਹੈਗੀ ਬਸ।
ਬਸ ਕਰ ਸਿਮਰਤ।
ਮੰਮੀ ਸਲਾਹ ਦਵਾਂ ਇੱਕ। ਨਾ ਤੇ ਕੋਈ ਭੈਣ ਹੈ ਤੇ ਨਾ ਕੋਈ ਭਰਾ ਵਾ, ਨਾ ਕੋਈ ਅੱਗੇ ਤੇ ਨਾ ਕੋਈ ਪਿੱਛੇ ਆ। ਇਹਨਾਂ ਨੇ ਆਪੇ ਕਹਿਣਾ ਹੁਣ ਮੇਰੇ ਭੈਣ ਭਰਾ ਮੈਨੂੰ ਮਿਲ।
ਵਰਤਦੇ ਆ, ਉਹਦਾ ਵੀ ਇਹਨਾਂ ਨੂੰ ਸਾੜਾ ਪੈ ਗਿਆ ਕਿ ਹਾਂ ਜਾਂ ਕਿਉਂ ਇਹਨੂੰ ਨਾ ਦੇਈ ਲਈ ਜਾਂਦੇ, ਮੇਰਾ ਤਾਂ ਕੋਈ ਨਾ ਪਿੱਛੋਂ ਆਇਆ ਨਹੀਂ। ਮੈਂ ਤੇ ਜੋ ਕੋਈ ਵੀ ਇੱਥੇ ਆ ਕੇ ਸਾਰਾ ਕੁਝ ਵੇਖਣ ਦੀ।
ਸਿਮਰਤ,
ਉਹ ਸ਼ਰਮ ਕਰ, ਕਿੰਨਾ ਬੋਲਣ ਦੀ ਆ ਤੂੰ। ਉਹ ਕੋਈ ਅਕਲ ਨੂੰ ਹੱਥ ਮਾਰ।
ਮੈਂ ਤੇ ਨਾ ਵੀਰੇ ਅਕਲ ਨੂੰ ਹੱਥ ਮਾਰਨ ਨਹੀਂ ਆ।
ਬਸ ਕਰ ਸਿਮਰਤ, ਬਹੁਤ ਹੋ ਗਿਆ ਹੁਣ ਤੇਰਾ। ਸਹੀ ਕਹਿਣ ਦੀ ਅੰਜੂ। ਵੇਖ, ਅਸੀਂ ਵੀ ਤੇ ਤੇਰੀ ਭੂਆ ਨਾਲ ਪਹਿਲਾਂ ਥੋੜਾ ਥੋੜਾ ਵਰਤਦੇ ਹਾਂ, ਜਿੰਨੀ ਕੁ ਸਾਡੀ ਹੈਸੀਅਤ ਸੀ। ਜਿਵੇਂ ਜਿਵੇਂ ਰੱਬ ਨੇ ਸਾਨੂੰ ਬਹੁਤਾ ਬਹੁਤਾ ਦਿੱਤਾ ਤੇ ਅਸੀਂ ਜ਼ਿਆਦਾ ਵਰਤਣਾ ਸ਼ੁਰੂ ਕਰਤਾ। ਉਹਨੂੰ ਵੀ ਖੁਸ਼ੀ ਹੁੰਦੀ ਸੀ ਨਾ ਕਿ ਹੁਣ ਮੇਰਾ ਭਰਾ ਭਰਜਾਈ ਮੇਰੇ ਘਰ ਵੱਧ ਚੜ ਕੇ ਆਉਂਦਾ ਵਾ। ਤੇ ਜੇ ਤੈਨੂੰ ਅਸੀਂ ਪਹਿਲੇ ਹੁਣੇ ਭਰ ਭਰ ਦੇਈ ਚੱਲਾਂਗੇ, ਕੱਲ ਨੂੰ ਸਾਡੇ ਹਾਲਾਤ ਮਾੜੇ ਹੋ ਗਏ, ਅਸੀਂ ਘੱਟ ਦਿੱਤਾ ਤੈਨੂੰ ਤੇ ਤੈਨੂੰ ਵੀ ਦੁੱਖ ਲੱਗਣਾ ਤੇ ਸਾਨੂੰ ਵੀ ਦੇਣ ਲੱਗੇ ਦੁੱਖ ਲੱਗਣਾ, ਤੇ ਤੇਰੀ ਬੇਇੱਜ਼ਤੀ ਵੱਧ ਹੋਣੀ ਆ। ਨਾਲੇ ਨਾ ਦੇਣ ਲੈਣ ਦੇ ਰਿਸ਼ਤੇ ਨਹੀਂ ਹੁੰਦੇ, ਰਿਸ਼ਤੇ ਹੁੰਦੇ ਭੈਣ ਭਰਾਵਾਂ ਦੇ, ਪਿਆਰ ਦੇ।
ਨਾ ਤੈਨੂੰ ਤਾਂ ਮੈਨੂੰ ਲੱਗਦਾ ਪਿਆਰ ਸਿਰਫ ਗਹਿਣੇ ਕੱਟਣੇ ਹੀ ਹੈਗਾ ਵਾ।
ਪੈ ਹੱਥਾਂ ਤੇ।
ਉਹ ਭੈਣ ਭਰਾਵਾਂ ਨਾਲ ਪਿਆਰ ਨਹੀਂਗਾ, ਨਾ ਮਾਪਿਆਂ ਨਾਲ ਪਿਆਰ ਨਹੀਂਗਾ। ਉਹ ਡੰਮਕਦਾ ਤੇਰਾ ਮੱਥਾ ਵੀ ਹੁਣ।
ਵੀਰੇ, ਇਹ ਮੈਂ ਕਦੋਂ ਕਿਹਾ ਕਿ ਮੈਨੂੰ ਭੈਣ ਭਰਾਵਾਂ ਨਾਲ ਪਿਆਰ ਨਹੀਂ ਹੈਗਾ?
ਨਾ ਤੂੰ ਗੱਲਾਂ ਤੇ ਉਹੀ ਕਰ ਦਿੰਦੀ ਹੈ।
ਜਿੱਥੇ ਭੈਣ ਭਰਾ ਆ ਕੇ ਖਲੋ ਜਾਣ ਨਾ ਪਿਆਰ ਦੇ ਨਾਲ, ਉੱਥੇ ਸਾਰਾ ਕੁਛ ਹੀ ਆ ਜਾਂਦਾ, ਵਿੱਚੇ ਹੀ ਗਹਿਣਾ ਗੱਟਾ ਆ ਜਾਂਦਾ ਤੇ ਵਿੱਚੇ ਹੀ ਦੇਣ ਲੈਣ ਆ ਜਾਂਦਾ। ਸਮਝ ਲੱਗੀ ਤੈਨੂੰ?
ਨਾ ਉਹਨੂੰ ਤਾਂ ਨਾ ਮੈਨਾਂ ਕੀ ਦੇਣ ਦੀ ਹੈ, ਨਾ ਉਹਦੇ ਅੱਗੇ ਪਿੱਛੇ ਕੋਈ ਹੈ ਨਹੀਂਗਾ। ਉਹ ਜਿੰਨਾ ਤੇਰਾ ਕਰਦੀ ਹੈ ਨਾ, ਸ਼ਾਇਦ ਹੀ ਕਿਸੇ ਦਾ ਕਰਦੀ ਹੋਵੇ। ਉਹ ਇਹੋ ਜਿਹੀ ਭਰਜਾਈ ਤੈਨੂੰ ਮਿਲਣੀ ਨਹੀਂਗੀ। ਤਾਂ ਦੂਜੀ ਗੱਲ ਸੁਣ, ਤੈਨੂੰ ਚਾਹੀਦਾ ਨਾ ਗਹਿਣਾ ਗੱਟਾ, ਉਹ ਪੈਸਾ, ਉਹ ਮਿਲ ਜੂਗਾ ਤੈਨੂੰ। ਉਹ ਡੰਮ ਗਿਆ ਤੇਰਾ ਮੱਥਾ ਵੀ। ਨਾ ਮੇਰੀ ਗੱਲ ਸੁਣ ਲਾ, ਮਾਂ ਪਿਓ ਆਊਗਾ, ਅਸੀਂ ਨਹੀਂ ਆਉਂਦੇ।
ਵੀਰੇ, ਇਹ ਕਿੱਦਾਂ ਦੀ ਗੱਲ ਕਰਦੇ, ਤੁਸੀਂ ਨਹੀਂ ਆਉਂਦੇ?
ਮੈਂ ਤਾਂ ਸਲਾਹ ਦੇ ਕੇ ਮਰ ਗਈ। ਮੇਰੀ ਸਲਾਹ ਕੋਈ ਮਾੜੀ ਨਹੀਂ ਸੀ, ਪਰ ਕਹਿੰਦੇ ਨਾ ਸਲਾਹ ਕਦੀ ਨਾ ਕਿਸੇ ਨੂੰ ਦਿਓ। ਮੈਂ ਤਾਂ ਚੰਗਾ ਕਰਦੀ ਕਰਦੀ ਨਾ ਸਿਰ ਸਵਾਹ ਪਾ ਬੈਠੀ।
ਉਹਨੇ ਮਾੜਾ ਕੀ ਕਿਹਾ ਦੱਸ?
ਮੰਮੀ ਮੇਰੀ ਗੱਲ
ਹੁਣ ਮੰਮੀ ਮੰਮੀ ਕੀ ਕਰਨ ਨਹੀਂ ਆ? ਉਹਨੇ ਕੋਈ ਗਲਤ ਗਲਤ ਕਹੀ ਨਹੀਂ ਤੈਨੂੰ।
ਵੀਰੇ, ਮੈਨੂੰ ਮਾਫ ਕਰ ਦਿਓ, ਮੈਂ ਨਾ ਐਵੇਂ ਉਹਨਾਂ ਦੀਆਂ ਗੱਲਾਂ 'ਚ ਤੇ ਬਹਿਕਾਵੇ 'ਚ ਆ ਗਈ ਸੀ। ਵੀਰੇ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਤੇ ਕਿਸੇ ਦਾ ਮੂੰਹ ਵੇਖ ਕੇ ਲਾਲ, ਮੈਂ ਤੇ ਆਪਣੇ ਮੂੰਹ ਤੇ ਚਪੇੜਾ ਮਾਰਨ ਦਿਆ ਪਈ, ਪਰ ਨਾ ਮੇਰੇ ਤੋਂ ਬਹੁਤ ਵੱਡੀ ਹੁਣ ਇਹ ਚੀਜ਼ ਦੀ ਗਲਤੀ ਹੋ ਗਈ। ਮੈਂ ਇਹ ਚੀਜ਼ ਦਾ ਧਿਆਨ ਰੱਖੂੰਗੀ। ਮੈਨੂੰ ਅੱਜ ਅਹਿਸਾਸ ਹੋਣ ਡਿਆ ਕਿ ਮੈਨੂੰ ਤੁਸੀਂ ਚਾਹੀਦੇ ਜੇ, ਮੈਨੂੰ ਪੈਸੇ ਤੇਰੇ ਨਾਲ ਕੋਈ ਮਤਲਬ ਨਹੀਂ। ਤੁਸੀਂ ਆ ਕੇ ਵਿੱਚ ਖਲੋ ਹੀ ਜਾਵੇ ਨਾ, ਮੈਨੂੰ ਇੰਨਾ ਹੀ ਬਹੁਤ ਆ। ਮੈਨੂੰ ਕੁਛ ਨਹੀਂ ਚਾਹੀਦਾ ਤੁਹਾਡੇ ਕੋਲ।
ਚੱਲ ਛੱਡ ਸਿਮਰਤ, ਜੋ ਹੋਇਆ ਸੋ ਹੋਇਆ। ਤੂੰ ਮੋੜਾ ਹੀ ਹੈ ਨਾ, ਇੰਨਾ ਹੀ ਬਹੁਤ ਹੈ। ਅਸੀਂ ਆਵਾਂਗੇ ਸਾਰੇ, ਪਰ ਇੱਕ ਗੱਲ ਪੱਕੀ ਹੈ, ਕਦੀ ਕਿਸੇ ਨੂੰ ਸਲਾਹ ਨਹੀਂ ਦੇਣੀ ਚਾਹੀਦੀ, ਚਾਹੇ ਚੰਗੀ ਹੋਵੇ ਚਾਹੇ ਕਿਸੇ ਗੱਲੋਂ ਵੀ ਹੋਵੇ, ਬੰਦਾ ਸਲਾਹ 'ਚ ਹੀ ਮਰ ਜਾਂਦਾ ਵੈ।
ਨਹੀਂ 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 ਭਾਬੀ।
ਅੱਜ ਤੁਸੀਂ ਮੈਨੂੰ ਕਹਿ ਹੀ ਦਿੱਤਾ ਨਾ ਕਿ ਮੇਰਾ ਕੋਈ ਭੈਣ ਭਰਾ ਨਹੀਂ ਹੈਗਾ, ਪਰ ਮੈਂ ਤੈਨੂੰ ਆਪਣੀ ਭੈਣ ਮੰਨਿਆ ਸੀ।
ਨਹੀਂ ਭਾਬੀ, ਮੈਂ ਤੁਹਾਡੇ ਕੋਲ ਵੀ ਮਾਫੀ ਮੰਗਦੀ ਹਾਂ।
ਨਾ ਨਾ, ਮਾਫੀ ਨਾ ਮੰਗ। ਕੋਈ ਨਹੀਂ ਮੰਮੀ, ਚਲੋ ਆਪਾਂ ਚਲੀਏ। ਜਿਹੜੀ ਪਸੰਦ ਦਾ ਕੱਪੜਾ ਇਹਨੇ ਲੈਣਾ ਹੈ, ਜੋ ਜੋ ਲੈਣਾ ਅਸੀਂ ਇਹਨੂੰ ਲੈ ਕੇ ਦਈਏ, ਨਾਲ ਐਸੇ ਦੀ ਪਸੰਦ ਹੋਏਗੀ।
ਸਾਡੀ ਨਹੀਂ ਕੋਈ ਗੱਲ।
ਨਹੀਂ ਭਾਬੀ, ਤੁਸੀਂ ਹਰ ਕੰਮ 'ਚ ਹਮੇਸ਼ਾ ਅੱਗੇ ਹੁੰਦੇ ਨਾ, ਐਰਕੀ ਵੀ ਤੁਸੀਂ ਹੀ ਅੱਗੇ ਹੋ ਕੇ ਸਾਰਾ ਕੰਮ ਕਰੋਗੇ। ਇਹ ਕਿੱਦਾਂ ਤੁਹਾਡੀ ਗੱਲ ਹੋ ਗਈ? ਤੁਸੀਂ ਤੇ ਆਪਣੀ ਮੈਨੂੰ ਭੈਣ ਮੰਨਦੇ ਜੇ ਨਾ ਛੋਟੀ, ਤੇ ਫਿਰ ਵੱਡੀ ਭੈਣ ਦਾ ਇੰਨਾ ਤੇ ਹੱਕ ਬਣਦਾ ਨਾ, ਹਰ ਚੀਜ਼ ਮੇਰੀ ਪਸੰਦ ਦੀ ਨਹੀਂ, ਤੁਹਾਡੀ ਪਸੰਦ ਵੀ ਓਨੀ ਹੋਣੀ ਚਾਹੀਦੀ ਹੈ।
ਚੱਲ ਠੀਕ ਹੈ, ਕੋਈ ਨਹੀਂ, ਆ ਜਾ। ਚਲੋ ਮੰਮੀ ਉੱਠੋ ਚੱਲੀਏ।
ਜਾਓ ਤੁਸੀਂ ਹੋ ਆਓ, ਕਰਨ ਨੂੰ ਲੈ ਜਾਓ ਨਾਲ, ਮੈਂ ਘਰ ਰਹਿਣੀ, ਤੁਹਾਡੇ ਅੰਦਰ ਰੋਟੀ ਬਣਾ ਕੇ ਰੱਖੂੰਗੀ।
ਠੀਕ ਹੈ ਮੰਮੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਵੀਡੀਓ ਤੁਸੀਂ ਜਦੋਂ ਦੇਖੋਗੇ ਨਾ, ਵੈਸੇ ਤੁਸੀਂ ਦੇਖ ਲਈ ਹੋਈ ਹੈ, ਦੇਖਣ ਤੋਂ ਬਾਅਦ ਹੀ ਸਾਡਾ ਮੈਸੇਜ ਹੁੰਦਾ ਹੈ। ਇਸ ਵੀਡੀਓ 'ਚ ਮੈਸੇਜ ਬੜਾ ਪਿਆਰਾ, ਆਪਣੇ ਆਪ 'ਚ ਹੀ ਮੈਸੇਜ ਇਸ 'ਚ ਬੋਲਿਆ ਗਿਆ ਵਾ। ਫਿਰ ਵੀ ਮੈਂ ਕਿਹਾ ਕਾਫੀ ਦਿਨ ਹੋ ਗਏ ਅਸੀਂ ਵੀਡੀਓ ਬਣਾਉਂਦੇ ਪਰ ਮੈਸੇਜ ਨਹੀਂ ਬੋਲਦੇ, ਅੱਜ ਬੋਲ ਦਈਏ। ਸਲਾਹ ਦਾ ਪਛਤਾਵਾ। ਜਦੋਂ ਕੋਈ ਕਿਸੇ ਨੂੰ ਸਲਾਹ ਦਿੰਦਾ ਨਾ, ਉਹ ਪਛਤਾਉਂਦਾ ਹੀ ਹੈ ਕਿ ਮੈਂ ਸਲਾਹ ਦਿੱਤੀ ਹੀ ਕਿਉਂ, ਚਾਹੇ ਉਹ ਚੰਗੀ ਹੋਵੇ ਚਾਹੇ ਜਿੱਦਾਂ ਦੀ ਮਰਜ਼ੀ ਹੋਵੇ, ਪਛਤਾਵਾ ਹਰ ਚ ਹੁੰਦਾ ਵੈ।
ਚਾਹੇ ਮਾੜੀ ਹੋਵੇ,
ਜੇ ਕਿਤੇ ਬੱਚਿਆਂ ਨੂੰ ਸਲਾਹ ਦੇ ਦਈਏ ਕਿ ਆਹ ਸਕੂਲ ਨਹੀਂ, ਇਹ ਕਾਲਜ ਨਹੀਂ, ਇੱਥੇ ਨਹੀਂ ਪੈਣਾ, ਉੱਥੇ ਕੁਝ ਚੰਗਾ ਹੋ ਗਿਆ ਤੇ ਸਾਡੀ ਵਡਿਆਈ ਨਹੀਂ। ਜੇ ਕਿਤੇ ਕੋਈ ਕਮੀ ਪੇਸ਼ੀ ਨਿਕਲ ਆਈ ਤੇ ਜੁੱਤੀਆਂ
ਫੇਰ ਬਸ ਜੁੱਤੀਆਂ ਹੀ ਆ। ਤੇ ਜੇ ਘਰਦਿਆਂ ਨੂੰ ਕੋਈ ਸਲਾਹ ਦੇ ਦੋ ਤਾਂ ਵੀ ਉਹੀ ਕੰਮ ਹੁੰਦਾ,
ਤਾਂ ਵੀ ਉਹੀ। ਸਲਾਹ ਵਾਲਾ ਤੇ ਬੰਦਾ ਵੈਸੇ ਫਸ ਜਾਂਦਾ, ਨਾਲ ਤਾਨਾ ਵੀ ਖਾ ਜਾਂਦਾ। ਇੱਥੇ ਸਲਾਹ ਧੀ ਨੂੰ ਦਿੱਤੀ ਗਈ ਸੀ। ਧੀ ਨੂੰ ਛੱਡੋ, ਅਸੀਂ ਕਿਸੇ ਵੱਲ ਵੀ ਚੱਲ ਜਾਈਏ, ਕਿਸੇ ਵੀ ਰਿਸ਼ਤੇ 'ਚ ਨਾ ਬਹੁਤਾ ਵੱਧ ਚੜਾ ਕੇ ਨਹੀਂ ਕਹਿੰਦੇ ਕਰਨਾ ਚਾਹੀਦਾ। ਸਮੇਂ ਦਾ ਪਤਾ ਨਹੀਂ ਹੁੰਦਾ ਕਿ ਗਾਂਹ ਚੰਗਾ ਆਣਾ ਕਿ ਮਾੜਾ ਆਣਾ। ਬੰਦਾ ਓਨਾ ਕੁ ਵਰਤ ਲਵੇ ਜਿੰਨਾ ਗਾਂਹ ਜਾ ਕੇ ਨਾ ਔਖਾ ਨਾ ਹੋਵੇ।
ਹਮੇਸ਼ਾ ਵਰਤ ਸਕੇ।
ਹਾਂ, ਥੋੜਾ ਦਿੰਦੇ ਦਿੰਦੇ ਜ਼ਿਆਦਾ ਕਿਸੇ ਨੂੰ ਦੇ ਦੋਗੇ ਨਾ, ਉੱਥੇ ਤੇ ਤੁਹਾਡਾ welcome ਵਧੀਆ ਹੋਏਗਾ। ਤੇ ਬਹੁਤਾ ਦਿੰਦੇ ਦਿੰਦੇ ਥੋੜਾ ਦੋਗੇ ਨਾ ਇੱਜ਼ਤ ਮਾਨ ਚ ਕੁਝ ਵੀ ਅਗਲੇ ਨੂੰ ਸਮਾਨ, ਅਗਲਾ ਪੰਜਾਹ ਗੱਲਾਂ ਕਰ ਜਾਏਗਾ, ਘਟਣੀ ਸ਼ੁਰੂ ਹੋ ਜਾਏਗੀ।
ਉੱਥੇ ਤੁਹਾਡੀ ਇੱਜ਼ਤ ਘਟਣੀ ਸ਼ੁਰੂ ਹੋ ਜਾਏਗੀ।
ਸੋ ਇਸ ਵੀਡੀਓ ਦਾ ਇਹੀ ਮੈਸੇਜ ਹੈ। ਇਹ ਹਰ ਘਰ ਦੇ ਵਿੱਚ ਹੁੰਦਾ ਹੈਗਾ, ਤਕਰੀਬਨ ਸਭ ਘਰਾਂ 'ਚ ਹੁੰਦਾ ਹੈ।
ਸਭ ਘਰਾਂ ਚ ਹੁੰਦਾ।
ਔਰ ਜਿਨ੍ਹਾਂ ਦੇ ਘਰਾਂ 'ਚ ਇਹ ਹੋਇਆ ਹੋਏਗਾ, ਪਲੀਜ਼ ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਜ਼ਰੂਰ, ਠੀਕ ਹੈ ਜੀ। ਦੂਸਰੀ ਗੱਲ, ਮੇਰੇ ਕੋਲ ਸ਼ੰਮੀ ਮੈਡਮ ਦਾ ਪੁੱਛਿਆ ਜਾ ਰਿਹਾ ਹੈ। ਸ਼ੰਮੀ ਮੈਡਮ ਬਿਲਕੁਲ ਠੀਕ ਹੈਗੇ ਨੇ, ਇੱਕਦਮ ਠੀਕ ਹੈਗੇ ਨੇ। ਵਲੌਗ ਉਹ ਕਹਿੰਦੇ ਮੈਂ ਆਪੇ ਬਣਾ ਲਾਂਗੀ, ਮੇਰੇ ਵਲੌਗ ਦੀ ਟੈਨਸ਼ਨ ਨਾ ਲਓ, ਕਿਉਂਕਿ ਤਕਰੀਬਨ ਮੈਨੂੰ ਸਾਰੇ ਮੈਸੇਜ ਤੇ ਪੁੱਛਦੇ ਸ਼ੰਮੀ ਜੀ ਦੇ ਬਾਰੇ ਦੱਸੋ, ਦਿਖਾਓ। ਮੈਂ ਉਹਨਾਂ ਨੂੰ ਕਿਹਾ ਵਾ ਲਾਈਵ ਹੀ ਹੋ ਜਾਓ ਜਾਂ ਵੀਡੀਓ ਇੱਕ ਵਲੌਗ ਬਣਾ ਲਓ। ਕਹਿੰਦੇ ਕੋਈ ਗੱਲ ਨਹੀਂ ਜੀ, ਮੈਂ ਆਪੇ ਬਣਾ ਲਾਂਗੀ। ਉਹਨਾਂ ਦਾ ਥੋੜਾ ਜਿਹਾ ਜੇ ਮਨ ਨਹੀਂ ਹੈਗਾ, ਜਦੋਂ ਬੰਦਾ ਤਬੀਅਤ ਤੋਂ ਬਾਹਰ ਆਉਂਦਾ ਨਾ, ਫਿਰ ਉਹ ਥੋੜਾ ਫ੍ਰੀ ਮਾਈਂਡ ਹੋ ਕੇ ਨਾ ਰੱਬ ਦੇ ਨਾਂ 'ਚ ਜ਼ਿਆਦਾ ਜੁੜਦਾ ਕਿ ਚਲੋ ਮੈਂ ਪਾਠ ਪੂਜਾ ਕਰਾਂ ਥੋੜਾ। ਆਪਣਾ ਹੈਗੇ ਨੇ ਚੈਨਲ ਉਹੀ ਸੰਭਾਲਦੇ ਪਏ ਨੇ, ਹਰ ਸਕ੍ਰਿਪਟ ਵਗੈਰਾ ਉਹੀ ਲਿਖਦੇ ਪਏ ਨੇ, ਹਰ ਚੀਜ਼ ਉਹੀ ਦੇਖਦੇ ਪਏ ਨੇ। ਇਸ ਟਾਈਮ ਵੀ ਉਹ ਸਾਹਮਣੇ ਬੈਠੇ ਹੋਏ ਨੇ, ਚੋਰੀ ਚੋਰੀ ਵੇਖਣ ਦੇ ਨੇ, ਕਹਿੰਦੇ ਫਿਰ ਮੇਰੇ ਵੱਲ ਕੈਮਰਾ ਨਾ ਲਿਆਇਆ ਜਾਵੇ। ਠੀਕ ਹੈ ਜੀ, ਤੁਹਾਡੀ ਸ਼ੰਮੀ ਮੈਡਮ ਠੀਕ ਹੈਗੀ ਹੈ। ਸੋ ਤੁਸੀਂ ਉਹਨਾਂ ਦੇ ਵੀ ਚੈਨਲ ਨੂੰ ਪਿਆਰ ਦਿਆ ਕਰੋ, Anju Chawla ਦੇ ਵੀ ਚੈਨਲ ਨੂੰ ਪਿਆਰ ਦਿਆ ਕਰੋ। ਨਾਲ ਸਟੋਰੀ ਵਧੀਆ ਲੱਗੇਗੀ, ਇਹਨੂੰ ਸ਼ੇਅਰ ਕਰਿਆ ਕਰੋ। ਸ਼ੇਅਰ ਕਰਨ ਦਾ ਮਤਲਬ ਕਿ ਜਿਨ੍ਹਾਂ ਦੇ ਵੀ WhatsApp ਹੈਗੇ, ਉਹਨਾਂ ਦੇ ਸਟੇਟਸ ਲੱਗਦੇ ਨੇ, ਫੈਮਿਲੀ ਮੈਂਬਰ ਹੈ, ਉਹਨਾਂ ਨੂੰ ਸ਼ੇਅਰ ਕਰਿਆ ਕਰੋ ਕਿ ਵੱਧ ਤੋਂ ਵੱਧ ਸਭ ਕੋਲ ਪਹੁੰਚੇ। ਕਮੈਂਟ ਲਿਖ ਦਿਆ ਕਰੋ ਛੋਟਾ ਜਿਹਾ ਕੁਝ ਵੀ ਕਿ ਵਧੀਆ ਲੱਗੀ ਵੀਡੀਓ ਕਿ ਨਹੀਂ ਲੱਗੀ। ਸਾਨੂੰ ਮੋਟਿਵ ਥੋੜਾ ਹੁੰਦਾ ਹੈ, ਮੋਟੀਵੇਸ਼ਨ ਮਿਲਦਾ ਕਿ ਹਾਂ ਬਈ ਅਸੀਂ ਵਧੀਆ ਚੀਜ਼ ਬਣਾਈ ਹੈ।
ਜਿਨ੍ਹਾਂ ਨੂੰ ਕੁਝ ਟਾਈਪ ਨਹੀਂ ਕਰਨਾ ਤਾਂ ਇਮੋਜੀ ਭੇਜ ਦਿਆ ਕਰੋ, ਸ਼ੀ ਕੋਈ ਦਿਲ ਭੇਜ ਦੋ, ਕੁਛ ਭੇਜ ਦੋ।
ਬਿਲਕੁਲ ਕੁਝ ਵੀ ਭੇਜ ਸਕਦੇ ਹੋ ਤੁਸੀਂ, ਸਾਨੂੰ ਤੁਹਾਡੀ ਸਮਾਈਲ ਹੀ ਬਹੁਤ ਹੀ ਪਿਆਰੀ ਲੱਗਦੀ ਜਦੋਂ ਭੇਜ ਦਿੰਦੇ ਹੋ।
ਹੂੰ।
ਨਾਲ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰਕੇ ਨਾ ਬੜੀ ਪਿਆਰੀ ਬੜੀ ਮਹਿੰਗੀ ਇੱਕ ਬੈਲ ਲਵਾਈ ਹੈ, ਉਹਨੂੰ ਟਨ ਕਰਕੇ ਵਜਾ ਦਿਆ ਕਰੋ। ਠੀਕ ਹੈ ਜੀ, ਕੈਮਰਾਮੈਨ ਸਾਡਾ ਥੱਕ ਗਿਆ ਹੈ, ਇਸ ਲਈ ਵੀਡੀਓ ਦੀ ਹੁਣ ਸਮਾਪਤੀ ਕਰਦੇ ਹਾਂ। ਖਿਆਲ ਰੱਖਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ।